ਬਾਕੀ ਕੱਲ੍ਹ ਨੂੰ ਜਾ ਰਹੇ ਇਉਂਦ ਪਿੰਡ ਬਾਈ, ਆਹ ਮੋਰਿੰਡੇ ਕੋਲ ਪੈਂਦਾ, ਮੋਰਿੰਡੇ ਦੇ ਵੀ ਉਰਾਂ ਹੀ ਪੈ ਜਾਂਦਾ ਸਮਾਣੇ ਕੋਲ, ਉੱਥੇ ਛੱਡਣਾ ਬਾਈ। ਬਾਈ ਕਿਹੜਾ ਕਬੂਤਰ ਛੱਡ ਰਹੇ ਫਿਰ ਉੱਥੇ?
ਉਹ ਦੋ ਕਬੂਤਰ ਬਾਈ ਮੈਂ ਉਹ ਪਾਏ ਹੋਏ ਆ ਜਾਲ 'ਚ।
ਠੀਕ ਆ।
ਦੋਵਾਂ ਵਿੱਚੋਂ ਜਿਹੜਾ ਸ਼ਾਮ ਤੱਕ ਸਹੀ ਫਿੱਟ ਬਹਿ ਗਿਆ, ਸਹੀ ਸੰਭਲ ਗਿਆ, ਉਹਨਾਂ 'ਚ ਇੱਕ ਛੱਡ ਦੇਣਾ ਬਾਈ।
ਠੀਕ ਆ। ਠੀਕ ਆ ਠੀਕ ਆ।
ਜਿਹੜੀ।
ਉਹ ਥੋੜ੍ਹੀ ਲੰਬਾ ਟਾਈਮ ਕੱਢ ਦਿੰਦੀ ਆ। ਜਿਹੜਾ ਖਾਲੀ ਜਮਾਂ ਹੀ ਕਬੂਤਰ ਭੁੱਖਾ ਏ, ਗਰਮੀ ਵੀ ਹੁੰਦੀ ਇੱਕ ਤਾਂ ਉੱਪਰ ਦੋ ਮਾਰਾਂ ਕਰਦੀ ਉਹਨੂੰ ਕਬੂਤਰ ਨੂੰ।
ਹੂੰ ਹੂੰ
ਇੱਕ ਤਾਂ ਗਰਮੀ ਮਾਰ ਕਰਦੀ ਉਹਨੂੰ, ਹੈਂ, ਉਹਦਾ ਪਾਣੀ ਸੋਖ ਲੈਂਦੀ ਸਰੀਰ ਦਾ ਸਾਰਾ ਕਬੂਤਰ ਦਾ, ਇੱਕ ਭੁੱਖ ਮਾਰ ਕਰਦੀ ਉਹਦੇ ਪਰ, ਤਾਂ ਕਬੂਤਰ ਖੱਪ ਕੇ ਬਹਿੰਦਾ।
ਅੱਛਾ। ਠੀਕ।
ਮੈਂ ਉਹਦੀ ਉਡਾਰ ਜਿੱਕਣਾ ਹੁਣ ਸ਼ਾਮ ਕਰਨੇ ਵਾਲੀ ਆ, ਫਿਰ ਉਹ ਬਾਜੀ ਵੀ ਉਸ ਟਾਈਮ ਲੈਵਲ, ਮਤਲਬ ਬਾਜੀਆਂ ਦਾ ਹੀ ਲੈਵਲ ਪਿੱਛੇ ਚਲੇ ਜਾਂਦਾ।
ਹੂੰ
ਹੁਣ ਇਹਨਾਂ ਦਿਨਾਂ ਮੈਂ ਬਾਜੀਆਂ ਦਾ ਲੈਵਲ ਅੱਗੇ ਗਿਆ ਵਾ ਕਿਉਂਕਿ ਟਾਈਮ।
ਹੂੰ ਗਰਮੀ ਆ, ਠੰਡ ਆ, ਮੌਸਮ ਚੇਂਜ ਆ।
ਹੂੰ ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਹੋਰ ਕੀ ਹਾਲ ਚਾਲ ਹੈ? ਠੀਕ ਨੇ? ਕਿੱਦਾਂ ਹੋਰ? ਰੱਬ ਤੋਂ ਦੁਆ ਕਰਦਾ ਕਿ ਠੀਕ ਹੋਣਗੇ। ਤੇ ਵੀਰ ਔਰ ਕਿਵੇਂ ਆ ਸਾਰੇ? ਤੇ ਮੈਂ ਆਪਣੇ ਅੱਜ ਭਰਾ ਕੁਲਵੀਰ ਨੂੰ, ਜੋ ਕਿ ਬਾਹਰ ਗਿਆ ਹੋਇਆ ਨਾ ਹੁਣ, ਤੇ ਬਾਈ ਬੜਾ ਮਿਸ ਕਰਦੇ ਆ ਉਹਨੂੰ, ਕਿਉਂਕਿ ਬਾਈ ਉਹਦੇ ਹੁੰਦਿਆਂ ਹੋਏ ਪਹਿਲਾਂ ਐਂ ਤਾਂ ਵੀ ਕੈਮਰਾ ਉਹ ਫੜ ਲੈਂਦਾ ਤਾ ਅਤੇ ਅਸੀਂ ਆਪਣਾ ਲੱਗੇ ਰਹਿੰਦੇ ਤੇ ਕੰਮ ਕਾਰ 'ਤੇ। ਅਤੇ ਹੁਣ ਬਾਈ ਥੋੜ੍ਹਾ ਮੁਸ਼ਕਿਲ ਲੱਗਦਾ। ਅਤੇ ਉਹਨੂੰ ਫੋਨ ਆਇਆ ਸੀਗਾ ਕੱਲ੍ਹ ਸਾਨੂੰ, ਅਤੇ ਕਹਿੰਦਾ ਵੀ ਮੈਨੂੰ ਵੀਡੀਓ ਪਾ ਦਿਓ ਕਬੂਤਰਾਂ ਦੀ, ਕਿਉਂਕਿ ਬਾਈ ਸ਼ੌਂਕ ਦਾ ਪੂਰਾ। ਅਤੇ ਆਪਣਾ ਹੁਣ ਕੋ ਕੰਮਕਾਰ ਸੈੱਟ ਕਰ ਲਿਆ, ਕੰਮਕਾਰ 'ਤੇ ਲੱਗ ਜਾਣ ਲੱਗ ਗਏ ਉੱਥੇ। ਅਤੇ ਹੁਣ ਅਤੇ ਬਾਕੀ ਉਹਨੂੰ ਹੁਣ ਕਬੂਤਰ ਦਿਖਾਉਂਦੇ ਫਿਰ ਆਪਾਂ। ਕੱਲ੍ਹ ਕਹਿੰਦਾ ਤਾਂ ਮੈਨੂੰ ਫੋਨ ਆਇਆ ਤਾਂ ਰਾਤੀ ਉਹਦਾ, ਅਤੇ ਬਾਈ ਮਿਸ ਕਰਦੇ ਬਹੁਤ ਆਪਣੇ ਭਰਾ ਨੂੰ ਹੈ। ਅਤੇ ਉਹਨੂੰ ਕਬੂਤਰ ਦਿਖਾ ਦਈਏ ਹੁਣ।
ਬਾਈ ਕਬੂਤਰ ਕਹਿੰਦਾ ਦੇਖਣ ਨਾਲੇ ਬੱਚੇ ਕਹਿੰਦਾ ਤਾ, ਕਹਿੰਦਾ ਯਾਰ ਮੈਨੂੰ ਬੱਚੇ ਜ਼ਰੂਰ ਦਿਖਾਇਓ, ਬੱਚੇ ਨਿਕਲ ਗਏ ਕਿ ਨਹੀਂ ਨਵੇਂ।
ਲੈ ਬਈ ਦੇਖ ਬੱਚੇ ਜਿਹੜੇ ਕਹਿੰਦਾ ਤਾ ਤੂੰ। ਇਹ ਆਪਣਾ ਉਹੀ ਵੱਡਾ ਬਿੱਲਾ ਕਬੂਤਰ ਆ ਗਿਆ ਬੜਾ, ਠੀਕ ਆ। ਤੇ ਬਾਕੀ ਆ ਉਹ ਜਿਹੜੀਆਂ ਦੋ ਦੀਆਂ, ਜਿਹੜੇ ਦੋ ਜਰਦੀਆਂ ਕਬੂਤਰੀਆਂ ਦੀਆਂ ਮਲੇਰਕੋਟਲੇ ਵਾਲਿਆਂ ਦੀਆਂ, ਉਹ ਕੱਲ੍ਹ ਮੈਂ ਉਡਾਈਆਂ ਵੀ ਤੀਆਂ। ਤੇ ਉਹ ਉਡਾਈਆਂ ਤੇ ਜਦੋਂ ਤੇ ਬਾਈ ਬਹੁਤ ਵਧੀਆ ਧੁੱਪਾਂ ਦੇ ਵਿੱਚ ਉੜੀਆਂ, ਉਹ ਵਧੀਆ ਉੜੀਆਂ, ਜਾਣੀ ਕਿ ਲਾ ਗਈਆਂ ਚਾਰ ਚਾਰ ਪੰਜ ਘੰਟੇ, ਤੇ ਵਧੀਆ ਉਡਾ ਦਿੱਤੀ ਕੱਲ੍ਹ ਉਹਨਾਂ ਨੇ। ਤੇ ਮੈਂ ਹੁਣ ਫੇਰ ਕੱਢਤੀਆਂ, ਕਿਉਂਕਿ ਲਗਾਤਾਰ ਹੀ ਕੱਢ ਦਿੰਦਾ ਨਾ, ਥੋੜ੍ਹੇ ਜਿਹਾ ਕਫਾ ਜਿਹਾ ਬਣ ਜਾਵੇ ਜਿੱਕਣਾ ਕਬੂਤਰ ਨਹੀਂ ਉੜ ਕੇ ਜ਼ਿਆਦਾਤਰ, ਉਹਦੇ ਕਰਕੇ ਫਿਰ ਮੈਂ ਰੋਜ਼ ਉਡਾ ਦਿੰਦਾ ਹਲੇ। ਤੇ ਬਾਕੀ ਆ ਆ ਬੈਠੇ ਆ ਜਿਹੜੇ ਬੱਚੇ ਹੋਰ ਆ ਹਲੇ ਪੱਟੇ ਵੇ ਤੇ ਸਾਰਾ ਆਉਂਦੇ ਆ।
ਆ ਦੇਖ ਆ ਦੇਖ ਲੈ ਬਾਈ ਆਪਣੇ ਜਿਹੜੇ ਆ ਬੱਚੇ ਆਪਣੇ ਆ ਬੈਠੇ ਆ, ਇਹ ਹੁਣ ਪੱਟੇ ਹੋਏ ਆ, ਇਹ ਸਾਰੇ ਸਾਰ ਆਉਣੇ ਆ।
ਆਇਆ
ਇਹ ਇੱਕ ਉੱਧਰ ਬੈਠਾ, ਉਹ ਉੱਪਰ ਬੈਠਾ, ਆ ਬੈਠੇ ਆ।
ਹੂੰ ਸਿੱਧਾ ਰੱਖ ਬਾਈ, ਸਿੱਧਾ ਪਾਉ। ਇਹ ਵੀ ਵਧੀਆ ਉੱਡਣ ਲੱਗ ਗਏ।
ਬਾਕੀ ਇੱਧਰ ਵੀ ਦੇਖ ਲੈ,
ਲਿਆ ਮੈਂ ਦਿਖਾਵਾਂ ਦੂਏ
ਜੋੜਿਆਂ ਵਾਲੇ ਆ ਇਹ, ਇਹ ਜੋੜਿਆਂ ਵਾਲੇ ਆਪਣੇ ਨੇ ਕੱਢਤੇ ਤੇ ਇੱਧਰ।
ਜੋੜੇ ਦਿਖਾਉਂਦਾ ਬਾਈ, ਬੱਚੇ ਜਿਹੜੇ ਜੋੜਿਆਂ ਨੇ ਕੱਢੇ ਵੇ ਆ ਬਾਈ, ਛੋਟੇ ਬੱਚੇ ਕਹਿੰਦਾ ਤਾ ਉਹ, ਕਹਿੰਦਾ ਯਾਰ ਮੈਨੂੰ ਉਹ ਨਹੀਂ ਤੁਸੀਂ ਫੜ ਫੜ ਕੇ ਕਹਿੰਦਾ ਕੱਲਾ ਕੱਲਾ ਦਿਖਾਓ ਕਿਹੜਾ ਕਿਹਦਾ ਏ, ਕਿਹੜਾ ਕਿਹਦਾ ਏ।
ਅੱਛਾ
ਮੈਂ ਕਿਹਾ ਕੋਈ ਨਾ ਯਾਰ, ਤੈਨੂੰ ਅਲੱਗ ਇੱਕ ਵੀਡੀਓ ਬਣਾ ਕੇ ਭੇਜੂੰਗਾ ਮੈਂ।
ਆ ਬਾਈ, ਨਾਲੇ ਜਿਹੜੇ ਆ ਕਮੈਂਟ ਜੇ ਕਰਦੇ ਹੁੰਦੇ ਨਾ ਜੀ ਆ ਉਹ ਆ ਬਾਈ, ਗੱਲ ਹੋਰ ਆ ਇੱਕ ਤੁਹਾਨੂੰ ਕਹਿਣ ਲੱਗਿਆ ਮੈਂ। ਤੇ ਵੀਰੇ ਪਹਿਲਾਂ ਨਾ ਗੱਲ ਨਾ ਪੂਰੀ ਸਮਝ ਕੇ ਆਇਆ ਚੰਗੀ ਤਰ੍ਹਾਂ ਹਨਾ, ਫਿਰ ਉਹ ਸਮਝ ਕੇ ਗੱਲ ਫਿਰ ਯਾਰ ਕਮੈਂਟ ਕਰਿਆ ਕਰੋ ਹਨਾ। ਪਹਿਲਾਂ ਦੇਖਿਆ ਕਰੋ, ਜੇ ਤਾਂ ਕੋਈ ਗਲਤ ਹੁੰਦਾ ਵਿੱਚ ਤਾਂ ਏ ਹੈਂ, ਗਲਤ ਤਾਂ ਹੁਣ ਤੱਕ ਵੈਸੇ ਆਪਾਂ ਨੇ ਕੋਈ ਪਾਇਆ ਨਹੀਂ ਹੈਗਾ। ਤੇ ਬਾਈ ਮੈਨੂੰ ਵੀਰ ਨੇ ਇੱਕ ਨੇ ਪੁੱਛਿਆ ਵੀ ਥਾ, ਕਹਿੰਦਾ ਵੀ ਯਾਰ ਬਾਜ਼ੀਆਂ ਬਾਰੇ ਵੀ ਜਿੱਤੇ ਆ ਦੱਸੋ, ਉਹ ਵੀ ਪਾ ਤੂੰ ਕਿੰਨੀਆਂ ਹਨਾ। ਤੇ ਵੀਰ ਬਾਜ਼ੀਆਂ ਜੇ ਜੇ ਹੁਣ ਕੋਈ ਬੰਦੇ ਨੂੰ ਕੋਈ ਗੱਲ ਪਤਾ ਏ, ਜੇ ਇੰਨਾ ਮਤਲਬ ਬੋਲਦਾ ਬੰਦਾ ਕੁਛ ਹਨਾ, ਤੇ ਯਾਰ ਉਹਨੂੰ ਕੁਛ ਪਤਾ ਹੋਊਗਾ ਤਾਂ ਹੀ ਯਾਰ ਪਾਉਣ ਲੱਗਿਆ ਵਾ, ਉਹਨੂੰ ਕਿਆ ਨਹੀਂ ਕਿਆ ਲੋੜ ਆ ਨਾ। ਤੇ ਵੀਰ ਬਾਜ਼ੀਆਂ ਜਿਹੜੀ ਤੂੰ ਗੱਲ ਕਰੀ ਤੀ ਨਾ ਮੇਰਾ ਭਰਾ, ਉਹ ਬਾਜ਼ੀਆਂ ਆਪਾਂ ਨੇ ਜਿਹੜਾ ਪਿੰਡ ਮਗਰੋੜ ਆ ਉੱਥੇ ਵੀਰੇ ਆਪਣਾ kabutar, ਤੈਨੂੰ ਮੈਂ ਫੋਨ ਕਰਕੇ ਮੁੰਡਾ ਖੈਰਾਬਾਦ ਦਾ ਗੱਗੂ ਦਾ, ਉਹ ਵੀ ਤਾਂ ਉਹਨਾਂ ਨੂੰ ਪਤਾ ਹੈ, ਨਾਲ ਗਏ ਵੇ ਤੇ ਤੇ ਮੇਰੇ ਪਿੰਡ ਦਾ ਮੁੰਡਾ ਪੀਤੀ ਆ ਹਨਾ, ਉਹ ਵੀ ਨਾਲ ਗਿਆ ਵਾ ਤਾਂ ਵੀਰੇ ਬਾਜੀ ਦੇ ਉੱਪਰ, ਕਿਉਂਕਿ ਅਸੀਂ ਇਕੱਠਿਆਂ ਨੇ ਨਾਲ ਮੇਜਰ ਆ ਮਾ ਝੱਲੀਆਂ ਦਾ ਹੈਂ ਮੇਰੇ ਲਾਗੇ, ਤੇ ਉਹ ਵੀ ਨਾਲ ਗਿਆ ਵਾ ਤਾਂ। ਤੇ ਵੀਰੇ ਉੱਥੇ kabutar ਮੇਰੇ ਕੋਲ ਜਰਦਾ kabutar ਦਾ ਬੱਗਾ, ਉਹ kabutar ਮੈਂ ਗੂੜਾ ਲਾਲ ਕਰਿਆ ਵਾ ਤਾਂ ਹੈਂ। ਉਹ kabutar ਨੂੰ ਕਿਆ ਹੋਇਆ, ਉਹਦੇ ਮੈਂ ਰੰਗ ਗੂੜਾ ਲਾਲ ਤਾਂ ਲਾਇਆ ਤਾਂ kabutar ਦੇ, ਉਹ kabutar ਉੱਚਾ ਜ਼ਿਆਦਾ ਉੱਡਦਾ ਤਾ ਬਾਈ। ਜਿੱਦਣ ਬਾਜੀ ਤੇ ਪਹਿਲਾਂ ਇੱਕ ਦਿਨ ਉਹ ਮੈਂ kabutar ਸਾਂਭਿਆ ਤਾ ਨਾ, ਤੁਹਾਨੂੰ ਸੱਚੀ ਗੱਲ ਦੱਸਾਂ, ਤੇ ਉਹ kabutar ਸ਼ਾਮ ਨੂੰ ਉੱਡ ਗਿਆ ਪਿੰਜਰੇ ਚੋਂ ਨਿਕਲ ਕੇ, ਜਦੋਂ ਟਾਕੀ ਖੋਲੀ ਪਿੰਜਰੇ ਚੋਂ ਨਾ ਐਂ ਨਿਕਲ ਕੇ ਉੱਡ ਗਿਆ ਉਹ ਬਾਈ। ਸ਼ਾਮ ਨੂੰ ਮਸੀਂ ਤਾਰੇ ਇੱਕ ਦੋ ਘੰਟੇ ਉੜਿਆ ਉਹ, ਤੇ ਉਸ ਤੋਂ ਉਲਟ ਜਾ ਕੇ ਫਿਰ ਦੂਏ ਦਿਨ ਬਾਜੀ ਮਾ ਛੱਡਿਆ ਉਹ, ਜਦ ਕਿ ਪੂਰਾ ਚੱਲਦਾ ਦੱਖਣ ਪੂਰੀ ਚੱਲਦਾ ਤਾ ਉੱਦਣ, ਦੱਖਣ ਚੱਲ ਰਿਹਾ ਤਾ, ਦੱਖਣ ਦੇ ਵਿੱਚੋਂ kabutar ਸਾਰਾ ਦਿਨ ਨੀਵਾਂ ਨੀਵਾਂ ਉੜੀ ਗਿਆ ਉੱਥੇ, ਭੱਜਿਆ ਨਹੀਂ ਹੈਗਾ। ਤੇ ਜਦੋਂ ਵੱਜੇ ਉੱਥੇ ਤਾਂ ਲਗਭਗ ਤਿੰਨ ਕੁ ਵਜੇ ਦਾ ਟਾਈਮ ਹੋਇਆ, ਤਿੰਨ ਵਜੇ ਦੇ ਟਾਈਮ ਨੂੰ kabutar ਨੇ ਚੱਕਰੀ ਦੇ ਕੇ ਉੱਪਰ ਚੜ੍ਹ ਗਿਆ ਤਾ ਵੀਰੇ, ਉੱਥੇ kabutar ਜਿੱਤ ਗਿਆ ਤਾ ਆਪਣਾ, ਵੰਡ ਹੋ ਗਿਆ ਤਾ kabutar, ਜਾਣੀ ਕਿ ਉਹ ਇੱਕ ਦੋ kabutar ਰਹਿ ਗਏ ਤੇ ਉੱਥੇ।
ਹੂੰ ਠੀਕ ਆ,
ਉਹ ਫਿਰ ਜਦ ਇਕੱਲਾ ਰਹਿ ਗਿਆ ਉੱਪਰ ਨਾ kabutar, ਉਹ ਉੱਪਰ ਤੇ ਤੁਰ ਗਿਆ ਤਾ, ਉਹ ਜ਼ਿਆਦਾ ਉੱਚਾ ਚਲੇ ਗਿਆ ਤਾ ਕਿਉਂਕਿ ਇਕੱਲਾ ਰਹਿਣ ਕਰਕੇ, ਠੀਕ ਆ, ਉੱਥੇ ਜਿੱਤ ਗਏ ਤੇ ਆਪਾਂ।
ਜਿੱਤ ਤਾਂ ਗਿਆ ਤਾ।
ਤੇ ਨੰਬਰ ਦੋ ਬਾਜੀ ਜਿੱਤੇ ਆ ਵੀਰੇ ਆਪਾਂ ਉਸੀ ਉਸੀ ਮਹੀਨੇ ਦੇ ਵਿੱਚ, ਜਿੱਕਣਾ ਕਿ ਤਿੰਨ ਕੁ ਦਿਨ ਦਾ ਗੈਪ ਪਾ ਕੇ ਹਨਾ, ਤਿੰਨ ਦਿਨ ਦਾ ਗੈਪ ਪਾ ਕੇ ਵੀਰੇ ਆਪਾਂ ਨੇ ਫਿਰ kabutar ਚਿੰਤਗੜ੍ਹ ਵੀ ਛੱਡਿਆ ਹੋਇਆ ਤਾ।
ਅੱਛਾ
ਚਿੰਤਗੜ੍ਹ kabutar ਚੌਂਹਠ ਛੁੱਟੇ ਤੇ ਉਸ ਟਾਈਮ ਹੈਂ, ਚੌਂਹਠ ਵਿੱਚੋਂ ਵੀਰੇ ਕਬੂਤਰਾਂ ਚੋਂ ਆਪਣਾ ਅੱਠਵਾਂ kabutar ਤਾ।
ਅੱਛਾ ਅੱਛਾ।
ਹਾਂ, ਉਹ ਸਾਂਝੇ ਹੋ ਗਏ ਕਰ ਲਏ ਤੇ, ਜਾਣੀ ਕਿ ਹਨੇਰਾ ਹੋ ਗਿਆ ਤਾ, ਸ਼ਾਮ ਹੋਣ ਲੱਗ ਗਈ ਤੀ।
ਹੂੰ
ਫਿਰ ਉੱਥੇ ਵੀਰੇ ਮੇਰੀ ਕਬੂਤਰੀ ਉੱਪਰ ਤੇ ਤੁਰੀ ਆ, ਠੀਕ ਆ ਨਾ।
ਹੂੰ
ਇੱਕ ਆਪਣਾ ਫੂਲ ਪਿੰਡ ਆ ਲਾਗੇ ਇੱਧਰ ਹੈਂ, ਉਹ ਫੂਲ ਪਿੰਡ ਵੀਰੇ ਮੈਂ kabutar ਛੱਡਿਆ ਤਾ ਇੱਕ ਉੱਥੇ ਵੀ, ਉਹ ਮੁੰਡੇ ਆਪਣੇ ਗੱਗੂ ਹੁਣੀ ਆ ਖੈਰਾਬਾਦੀਏ, ਤਾਂ ਉਹਨਾਂ ਨੂੰ ਪਤਾ ਹੀ ਆ ਕਿ ਗੱਗੂ ਉਹਨਾਂ ਨੇ kabutar ਉਰੇ ਤੇ ਲੈ ਕੇ ਚਲੋ ਛੱਡਿਆ ਉੱਥੇ।
ਹੂੰ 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 ਹੂੰ
ਤੇ ਵੀਰੇ ਉਹ kabutar ਸਵੇਰ ਦਾ ਕੱਢਿਆ ਵਾ, ਉੱਦਣ ਹਵਾ ਵੀ ਆ ਗਈ ਸੀ, kabutar ਸਾਰਾ ਦਿਨ ਉੱਪਰ ਟੁੱਟਿਆ ਨਹੀਂ ਹੈਗਾ ਉਹ।
ਹੂੰ ਹੂੰ।
ਔਰ ਉਹਨਾਂ ਨੂੰ ਕਹਾਣੀ ਪਤਾ ਇਹ ਗੱਲ ਦੀ, ਔਰ ਕਬੂਤਰ ਬਾਜ ਵਾਂਗੂ ਉੱਡਦਾ ਤਾ ਹੈਂ।
ਹੂੰ। ਹੂੰ।
ਤੇ ਉਹ ਬਾਈ ਕਬੂਤਰ ਨੇ ਤੂਫਾਨ ਜਦੋਂ ਆਈ ਆ, ਹਵਾ ਹੀ ਚੱਕ ਕੇ ਥੋੜ੍ਹਾ ਸਾਈਡ ਕਰਤਾ ਹੈਂ।
ਹੂੰ।
ਉੱਥੇ ਕਬੂਤਰ ਵੰਡਿਆ ਨਹੀਂ ਅਸੀਂ, ਉਹ ਵੰਡਣ ਨਾ ਵੰਡਣ ਕਰਕੇ ਹਾਰੇ, ਕਿਉਂਕਿ ਜਦ ਕਿ ਕਹਿੰਦੇ ਤੇ ਕਬੂਤਰ ਵੰਡ ਲਓ।
ਹੂੰ।
ਅਸੀਂ ਕਿਹਾ ਬਾਈ ਆਪਣਾ ਅਸੀਂ ਇਕੱਲਾ ਕੱਢਣਾ।
ਹੂੰ।
ਦੋ ਬੰਦੇ ਦੇ ਇੱਕ ਬਾਈ ਕਬੂਤਰ ਹੈਗਾ ਤਾਂ ਇਕੱਲਾ ਨਹੀਂ, ਇੱਕ ਬੰਦਾ ਨਾਲ ਮੇਰੇ ਹੈਗਾ ਤਾਂ ਆਥੇ ਦਾ ਸੱਚ ਆਪਣਾ ਰਾਜੇ ਮਾਜਰੇ ਦਾ ਮੁੰਡਾ ਹੈਂ, ਉਹਨਾਂ ਦੇ, ਕਿਉਂਕਿ ਅਸੀਂ ਦੋਹਾਂ ਨੇ ਕਬੂਤਰ ਆਪਣੇ ਇਕੱਠੇ ਕਰ ਲਏ ਤੇ ਅਤੇ ਬਾਕੀ ਕਬੂਤਰ ਅਸੀਂ ਕਿਹਾ ਬਾਈ ਵੰਡਣੇ ਨਹੀਂ ਅਸੀਂ।
ਹੂੰ। ਹੂੰ।
ਇਹ ਵਜ੍ਹਾ 'ਤੇ ਬਾਈ ਸਾਡੇ ਕਬੂਤਰ ਹਵਾ ਨੇ ਜਦੋਂ ਆਈ ਹੈ ਤੇਜ਼, ਹਵਾ ਨੇ ਚੱਕ ਕੇ ਸਾਈਡ ਕਰਤੇ, ਉਹ ਕਾਰਨ ਕਰਕੇ ਨਾ ਥੋੜ੍ਹਾ ਜਿਹਾ ਸਾਡੇ ਕਬੂਤਰ ਕੱਟ ਹੋਏ ਤੇ ਉਹ ਬਾਕੀਆਂ ਨੇ ਵੰਡ ਲਏ ਤੇ, ਠੀਕ ਆ।
ਹੂੰ। ਹੂੰ। ਅੱਛਾ। ਹੂੰ।
ਅਤੇ ਉਹ ਤੋਂ ਬਾਅਦ ਕਬੂਤਰ ਫੇਰ ਉੜ ਕੇ ਉੱਥੇ ਹੀ ਪਿੰਡ ਆ ਗਿਆ ਜਦੋਂ ਹਵਾ ਬੰਦ ਹੋਈ ਆ ਹੈਂ, ਅਤੇ ਉਹ ਸਾਈਡ ਉੜਨ ਲੱਗ ਗਿਆ ਤਾ।
ਹੂੰ।
ਅਤੇ ਉਹਦੇ ਬਾਅਦ ਕਬੂਤਰ ਸ਼ਾਮ ਨੂੰ ਵੀਰੇ ਅੱਠ ਵਜੇ ਬੈਠਿਆ ਤਾ।
ਹੂੰ।
ਬੰਦੇ ਨੇ ਚੱਕ ਕੇ ਜਿਹਨੇ ਦਿੱਤਾ ਮੈਨੂੰ ਮੈਨੂੰ ਉਹਨੇ ਆਪ ਦੱਸਿਆ।
ਹੂੰ।
ਯਾਰ ਫਿਰ ਇੱਦਾਂ ਕਿਵੇਂ ਕਹਿ ਦੂੰਗੇ ਵੀ ਯਾਰ ਬੰਦੇ ਨੂੰ ਪਤਾ ਨਹੀਂ ਕੁਛ ਹੈ
ਪਿਛਲੇ ਦੀਆਂ ਵੀ ਦੱਸ ਦੇ ਬਾਈ, ਜਿਹੜੀਆਂ ਆਪਾਂ ਕਿੰਨੀਆਂ ਛੱਡੀਆਂ ਏ ਹੁਣ ਆਹ ਜਿਹੜੀਆਂ ਤੇਈ 'ਚ ਛੱਡੀਆਂ ਤੀਆਂ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ।
ਹੈਂ। ਵੀਰੇ ਇਹ ਸੀਜ਼ਨ 'ਚ ਪਤਾ ਕਿਆ ਹੋਇਆ, ਇਹ ਸੀਜ਼ਨ ਦੇ ਵਿੱਚ ਆਪਣੇ ਆਪਾਂ ਮਨਸੂਏ ਵੀ ਬਾਈ ਛੱਡੀ ਤੀ ਹੁਣ ਪਿੱਛੇ ਜੇ।
ਹੂੰ, ਵੀਡੀਓ ਵੀ ਦੇਖ ਲਿਓ ਬਾਈ, ਵੀਡੀਓ ਪਈ ਆ।
ਹਾਂ, ਤੁਸੀਂ ਵੀਡੀਓ ਵਿੱਚ ਵੀ ਦੇਖ ਲਾ, ਪਿੱਛੇ ਚਲੇ ਜਾਈ ਕਾਫੀ ਪਿੱਛੇ, ਉੱਥੇ ਵੀਰੇ ਪੱਖਾ ਜਿੱਤ ਕੇ ਨਾ ਉੱਥੇ ਫਸਟ ਪ੍ਰਾਈਜ਼ ਤਾਂ ਕਬੂਤਰੀ ਜਿੱਤ ਕੇ ਟੋਬੇ ਮੈਂ ਗਿਰੀ ਤੀ ਐਂਡ ਦੇ ਵਿੱਚ।
ਹੂੰ।
ਉਹ ਵੀ ਜਦ ਉਹਨੂੰ ਥੱਲੇ ਵਿਹੜੇ ਦਿੱਤੀ, ਉਹਨੂੰ ਪਤਾ ਨਹੀਂ ਲੱਗਿਆ ਵੀ ਕਿਆ ਥੱਲੇ ਪੱਤੇ ਹਰਿਆਈ ਜੀ ਦੀ ਵਿੱਚ, ਠੀਕ ਆ।
ਹੂੰ। ਹੂੰ।
ਉੱਥੇ ਕਬੂਤਰੀ ਉਹ ਜਿੱਤ ਕੇ ਬੈਠੀ ਆ ਅਤੇ ਇੱਕ ਕਬੂਤਰ ਉਸੀ ਬਾਜੀ ਦੇ ਵਿੱਚ ਚੀਨਾ ਕਬੂਤਰ ਤਾ ਹੈਂ, ਉੱਥੇ ਬਾਈ ਉਹ ਵੀ ਜਿੱਤਿਆ।
ਹੂੰ। ਹੂੰ।
ਫਿਰ ਵੀਰੇ ਇੱਕ ਕਬੂਤਰ ਆਪਣਾ ਵੰਡ ਹੋਇਆ ਤਾਂ ਫਿਰ ਚੀਨਾ ਉੱਥੇ ਖੈਰਾਬਾਦ, ਉਹ ਤਿੰਨ ਪਲਟੀਆਂ ਤੜਕੇ ਨੂੰ ਕਰਕੇ ਛੱਡਿਆ ਹੋਇਆ ਕਬੂਤਰ ਉਹ ਰਿਆ ਸੀਗਾ ਮੌਕੇ ਪਰ।
ਖੈਰਾਬਾਦ ਉਹ ਵੀ ਬਾਜੀ 'ਚ ਹੈਗਾ ਬਾਈ। ਹੂੰ ਬਾਈ, ਪੂਰੀ ਵੀਡੀਓ ਵੀ ਪਾਈ ਵੀ ਆ, ਉਹ ਦੇਖ ਲਿਓ।
ਐਂ ਵੀਰੇ ਐਂ ਨਹੀਂ ਕਿਸੇ ਨੂੰ ਕਹੀਦਾ ਹੁੰਦਾ, ਠੀਕ ਆ।
ਹੂੰ।
ਹਾਂ, ਬੰਦੇ ਮਾ ਕੋਈ ਟੈਲੈਂਟ ਹੁੰਦਾ ਯਾਰ, ਕੋਈ ਬੰਦਾ ਉਂਝੋ ਥੋੜ੍ਹੀ ਚੱਕ।
ਪਿਛਲੇ ਸੀਜ਼ਨ ਤਾਂ ਬਾਈ ਬਾਜੀਆਂ ਸਾਥ ਛੱਡ ਨਹੀਂ ਹੋਈਆਂ ਹੈਗੀਆਂ, ਬਾਜੀਆਂ ਵੀ ਨਹੀਂ ਛੱਡ ਹੋਈਆਂ।
ਤੇਰੇ ਵਿੱਚ ਵੀ ਕੋਈ ਟੈਲੈਂਟ ਹੋਊਗਾ ਭਰਾ ਮੇਰੇ, ਹਰ ਵਿੱਚ ਇੱਕ ਬੰਦਾ ਇਹਦੇ ਵਿੱਚ ਵੀ ਸਭ ਵਿੱਚ ਆ ਯਾਰ
ਨਾਲੇ ਅਸੀਂ ਮੇਰੇ ਹਿਸਾਬ ਨਾਲ ਮੇਰੇ ਖਿਆਲ ਪੰਜ ਕੁ ਬਾਜੀਆਂ ਛੱਡੀਆਂ ਤੀਆਂ, ਪੰਜ ਛੇ ਕੁ ਛੱਡੀਆਂ ਤੀਆਂ ਪਿਛਲੇ ਸੀਜ਼ਨ।
ਹੈਂ।
ਤਿੰਨ ਤਿੰਨ ਤਾਂ ਜਿੱਤੇ ਗਏ ਤੇ ਉਹਨਾਂ ਵਿੱਚ ਤਿੰਨ 'ਚ ਰਹਿ ਗਿਆ ਤਾਂ ਬਾਈ ਸਾਡਾ ਕਬੂਤਰ।
ਹਾਂ ਹਾਂ ਜਿੱਤ ਗਿਆ ਤੇ ਯਾਰ ਹਾਰਨੇ ਦਾ ਜਿਹੜੀਆਂ ਬਾਜੀਆਂ, ਹਾਰ ਦਾ ਬੰਦਾ ਜ਼ਿਆਦਾ ਹੁੰਦਾ ਏ, ਕਿਉਂਕਿ ਐਂਡ ਪਰ ਚਲੇ ਜਾਵੇ ਬੰਦਾ ਯਾਰ, ਹਾਰ ਜਿੱਤ ਦੀ ਗੱਲ ਨਹੀਂ।
ਪੰਜ ਕੁ ਬਾਜੀਆਂ ਛੱਡੀਆਂ ਤੀਆਂ, ਜ਼ਿਆਦਾ ਨਹੀਂ ਛੱਡੀਆਂ। ਵੀਡੀਓ ਪਾਈਆਂ ਵੀ ਆਪਾਂ, ਜਿਹੜੀ ਬਾਜੀ 'ਚ ਜਾਂਦੇ ਆਪਾਂ ਵੀਡੀਓ ਪਾ ਦਿੰਦੇ ਆ। ਯਾਰ ਗੱਲ ਬਾਈ ਹਾਰਨੇ ਦੀ ਨਹੀਂ, ਹਾਰ ਤਾਂ ਜਿੱਤ ਹਾਰ ਤਾਂ ਬਣੀ ਵੀ ਆ, ਬੜੇ ਬੜੇ ਸਟਾਰ ਹਾਰ ਜਾਂਦੇ ਆ, ਤਕੜੇ ਤਕੜੇ, ਕੋਈ ਕੌਣ ਨਹੀਂ ਹਾਰਦਾ, ਇਹ ਕੋਈ ਉਹ ਨਹੀਂ, ਜਿੱਤਦੇ ਵੀ ਆ ਬਾਈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਹਾਰ ਜਿੱਤ ਬਣੀ ਵੀ ਆ, ਇਹਦੇ ਮੈਂ ਕੋਈ ਗੱਲ ਨਹੀਂ। ਹਾਂ, ਕੋਈ ਗੱਲ, ਹਾਰ ਤੇ ਤਾਂ ਜਿੱਤਣ ਦਾ ਪਤਾ ਲੱਗਦਾ।
ਵੀਰ ਨੇ ਇੱਕ ਨੇ ਕਮੈਂਟ ਕਰਿਆ ਤਾਂ ਵੀ ਬਾਈ ਦਿਖਾਓ ਹਨਾ, ਮੈਂ ਕਿਹਾ ਵੀਰੇ ਪਿੱਛੇ ਵੀਡੀਓ ਚਲੇ ਜਾਈ, ਅਸੀਂ ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ।
ਦੇਖ ਵੀਰੇ, ਲੜਾਈ ਕਿਸੇ ਕੋਲ ਆਪਣੀ ਕੋਈ ਨਹੀਂ ਹੈਗੀ, ਆਪਣੀ ਕਿਸੇ ਕੇ ਕੋਈ ਲੜਾਈ ਨਹੀਂ ਹੈਗੀ, ਕਿਉਂਕਿ ਯਾਰ ਅਸੀਂ ਤਾਂ ਆਪਣੇ ਰਸਤੇ 'ਤੇ ਜਿਹੜੇ ਆਪਾਂ ਚੱਲ ਰਹੇ ਨਾ ਮੇਰੇ ਭਰਾ, ਆਪਾਂ ਨੇ ਤਾਂ ਉਹੀ ਰਸਤੇ 'ਤੇ ਚੱਲਣਾ ਹੈ।
ਹਾਂ, ਪਰ ਗਲਤ ਨਾ ਬੋਲੋ ਯਾਰ ਕਿਸੇ ਨੂੰ, ਸਾਨੂੰ ਕੋਈ ਫਰਕ ਨਹੀਂ ਪੈਂਦਾ ਬਾਈ ਕਿਸੇ ਦੇ ਕਹਿਣ ਨਾਲ।
ਸਾਨੂੰ ਦੇਖੋ ਇੱਕ ਜਦ ਕਹਿੰਦੇ ਕੋਈ ਚੱਲਦਾ ਨਾ ਵਿੱਚ ਪਿੱਛੇ ਬੋਲਣ ਵਾਲੇ ਤਾਂ ਆਪਾਂ ਜੇ ਉਹਨੂੰ ਦੇਖਣ ਲੱਗ ਗਏ ਯਾਰ, ਫਿਰ ਆਪਾਂ ਆਪਣਾ ਰਸਤਾ ਭੁੱਲ ਜੂਗੇ।
ਬਾਈ ਉਹ ਤਾਂ ਬਹੁਤ ਹੁੰਦੇ ਆ, ਉਹ ਬਹੁਤ ਹੁੰਦੇ ਯਾਰ, ਬਹੁਤ ਚੰਗੇ ਨੂੰ ਵੀ ਤਾਂ ਕਹਿੰਦੇ ਹੀ ਕਹਿੰਦੇ ਆ, ਮਾੜੇ ਨੂੰ ਵੀ ਕਹਿੰਦੇ, ਇਹ ਤਾਂ ਲੋਕਾਂ ਦਾ ਉਹ ਆ।
ਹੂੰ ਹੂੰ
ਚਲੋ ਕੋਈ ਗੱਲ ਨਹੀਂ, ਆਪਾਂ ਫੇਰ ਵੀ ਬਾਈ ਦਾ ਬਹੁਤ ਉਹ ਕਰਦੇ ਆ।
ਤੇ ਬਾਈ ਹਾਂ, ਮੇਰੇ ਭਰਾ ਦੀ ਗੱਲ ਚੱਲਦੀ, ਸੌਰੀ ਯਾਰ ਵਿੱਚ ਨੂੰ ਤੇ ਗੱਲ ਦਿਲ ਤੇ ਨਹੀਂ ਲਾਉਣੀ ਬਾਬੇ ਆਪਣੀ, ਕਿਉਂਕਿ ਆਪਾਂ ਜੋ ਚੱਲ ਰਹੇ ਹਾਂ ਜਿੱਥੇ ਆਪਾਂ ਹਨਾ, ਜਿਹੜੀ ਜਾਣਕਾਰੀ ਮੇਰੇ ਵੀਰ ਨੇ ਆਏ ਤਾਂ ਉਹਨੂੰ ਕਹਿ ਤਾ ਮੁੰਡੇ ਨੇ ਯਾਰ, ਕਹਿੰਦਾ ਵੀ ਯਾਰ ਵੀ ਬਾਈ ਕਹਿੰਦਾ ਵੀ ਮੈਨੂੰ ਯਾਰ ਆਪਣੇ ਪਾ ਤਾਂ ਸਹੀ ਵੀ ਵੀਡੀਓ ਵਿੱਚ ਦੱਸ ਉਹਨੂੰ, ਕਿਉਂਕਿ ਬਾਈ ਉਹਨੂੰ ਪਤਾ ਨਹੀਂ ਤਾਂ ਪਿੱਛੇ ਵੀਡੀਓ ਨਹੀਂ ਦੇਖੀ ਹੁਣ, ਕਿਉਂਕਿ ਵੀਡੀਓ ਜ਼ਿਆਦਾ ਹੋ ਗਈਆਂ, ਕਿਉਂਕਿ ਵੀਡੀਓ ਪਿੱਛੇ ਕਾਫੀ ਰਹਿ ਗਈਆਂ।
ਹਾਂ। ਹੂੰ। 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 ਚਲੋ ਹਾਂ ਬਾਈ, ਪਿੱਛੇ ਵੀਡੀਓ ਪਾਈਆਂ ਵੀ ਆ, ਦੇਖ ਸਕਦੇ ਤੁਸੀਂ।
ਹੁਣ ਆ ਹੁਣ ਆਹ ਮੂਹਰੇ ਲਿਆਂਦੀ ਨਾ ਹੁਣ ਆਪਾਂ ਜਿਹੜੀ ਆਹ ਵੀਡੀਓ,
ਹੁਣ ਦੇਖੀ ਬਾਈ ਇਸ ਵਾਰ ਹੁਣ ਹੁਣ ਵੀ ਹੁਣ ਸਾਡੇ ਕਬੂਤਰ ਬਾਈ ਸਰ ਨਹੀਂ ਹੈਗੇ ਹਲੇ, ਪੱਟੇ ਵੇ ਆ, ਹਲੇ ਟਾਈਮ ਵੀ ਨਹੀਂ ਹੈਗਾ ਸਾਡੇ ਕੋਲ ਇੰਨਾ। ਜਾਂ ਸਾਡੇ ਬੱਚੇ ਸਰ ਹੋ ਗਏ, ਅਸੀਂ ਛੱਡਾਂਗੇ ਬਾਜੀ, ਛੱਡਾਂਗੇ ਜ਼ਰੂਰ। ਜਿੱਤ ਹਾਰ ਤਾਂ ਵੀਰੇ ਕਿਸਮਤ ਦੀ ਆ, ਅਸੀਂ ਨਹੀਂ ਕਹਿੰਦੇ ਵੀ ਅਸੀਂ ਕੋਈ ਜਿੱਤਣਾ ਹੀ ਆ ਜਾਂ ਉਹ ਹਾਰਨਾ ਹੀ ਆ, ਉਹ ਕਿਸਮਤ ਦੀਆਂ ਗੱਲਾਂ। ਛੱਡੀਏ ਤਾਂ ਸਹੀ, ਛੱਡੇ ਤੋਂ ਹੀ ਪਤਾ ਲੱਗਦਾ, ਜਾਨਵਰ ਛੱਡੂਗੇ ਤਾਂ ਹੀ।
ਉਹਦਾ ਹੀ ਆ ਯਾਰ, ਅਸੀਂ ਕਿਹੜਾ
ਹੁਣ ਸਾਡੇ ਆ ਕਬੂ ਆ ਬੱਚੇ ਬਾਈ, ਆ ਦੇਖ ਆ ਬੱਚੇ ਆਹ ਸਾਡੇ ਬੱਚੇ ਅੰਦਰ ਆ ਸਾਰੇ ਪੱਟੇ ਵੇ ਆ ਅਸੀਂ, ਠੀਕ ਆ। ਸਾਡੇ ਕੋਲ ਦਸ ਬਾਰਾਂ ਬੱਚੇ ਰਹਿ ਗਏ, ਚਾਰ ਪੰਜ ਬੱਚੇ ਸਾਡੇ ਚਲੋ ਖੋ ਖਾ ਵੀ ਗਏ ਉਡਾਣ ਦੇ ਵਜ੍ਹਾ ਨਾਲ, ਉਡਾ ਦਿੰਦੇ ਆਪਾਂ। ਇਹ ਬੱਚੇ ਸਾਡੇ ਬਾਈ ਸਾਰੇ ਹਲੇ ਕੱਟ ਆ, ਠੀਕ ਆ।
ਨਾਲ ਇੱਕ ਗੱਲ ਹੋਰ ਆ ਕਰੀ,
ਜਦੋਂ ਸਾਰਾ ਆ ਗਏ ਆਪਾਂ ਨੇ ਛੱਡਣੇ ਵਾਸਤੇ ਹੀ ਬਣਾਏ ਵੇ ਆ ਇਹ, ਠੀਕ ਆ ਵੀਰੇ।
ਇੱਕ ਗੱਲ ਹੋਰ ਵੀ ਆ। ਤੇ ਕਬੂਤਰ ਵੀਰੇ ਜਿਹੜੇ ਨਾ ਮਤਲਬ ਜਿਹੜਾ ਜਿਸ ਟਾਈਮ ਜਿੱਤੇ ਜਿਹੜੀ ਮੈਂ ਗੱਲ ਕਰਦਾ ਨਾ, ਉਸ ਟਾਈਮ ਦੇ ਵਿੱਚ ਉਹ ਕਬੂਤਰ ਪਤਾ ਤਾਂ ਉਹਨਾਂ ਬਾਰੇ, ਬਲੱਡ ਲਾਈਨ ਬਾਰੇ, ਠੀਕ ਆ ਨਾ।
ਹੂੰ ਹੁਣ ਕਬੂਤਰ ਵੀ ਸਾਡੇ ਕੋਲ ਨਵੇਂ ਆ।
ਉਹ ਕਬੂਤਰ ਉਹ ਮਰ ਗਏ ਤੇ ਕਬੂਤਰ ਉਹ ਉਹ ਮਰ ਗਏ ਕਬੂਤਰ ਇਦਾਂ ਦਾ, ਉਹ ਕਬੂਤਰ ਬਿੱਲਾ ਨੇ ਟਾਕੀ ਪਾੜ ਕੇ ਖਾ ਗਿਆ ਤਾ ਉਹ, ਠੀਕ ਆ।
ਹੂੰ ਹੂੰ ਬਾਈ ਸਾਡੇ ਕਬੂਤਰ ਚੋਰੀ ਹੋ ਗਏ ਤੇ ਉੱਧਰ ਖੁੱਡੇ 'ਚ ਦੂਏ ਜਿਹੜੇ ਚੋਰੀ ਹੋ ਗਏ ਤੇ ਇੱਧਰ ਸਾਡੇ ਕਬੂਤਰ ਨਾ ਬਿੱਲੇ ਨੇ ਬਿੱਲਾ ਖਾ ਗਿਆ ਤਾ, ਬਿੱਲੀ ਖਾ ਗਈ ਤੇ ਮਤਲਬ ਸਾਡੇ ਕਬੂਤਰਾਂ ਨੂੰ।
ਚੱਲ ਚੋਰੀ ਜਦ ਨਹੀਂ ਹੋਈ, ਉਹ ਪਹਿਲਾਂ ਹੋਈ ਤੀ।
ਉਹ ਤਾਂ ਪਹਿਲਾਂ ਹੋਈ ਤੀ, ਹੁਣ ਜਿਹੜੇ ਦੁਬਾਰੇ ਰੱਖੇ ਦੇ ਬਾਅਦ ਵਿੱਚ ਉਹ ਕਬੂਤਰ ਸਾਡੇ ਕਬੂਤਰ ਸਾਰੇ ਬਿੱਲੀ ਵਾਲੀ ਮਾਰ ਗਈ ਤੀ, ਕਬੂਤਰ ਸਾਡੇ ਖਾ ਗਈ ਤੀ, ਮਤਲਬ ਸਾਡੇ ਵਧੀਆ ਕਬੂਤਰ ਸਾਰੇ ਖਾ ਮਾਰਤੇ।
ਹਾਂ, ਤੇ ਉਹਨਾਂ ਕਬੂਤਰ ਨਾਲੇ ਹੋਰ ਜਿਹੜੇ ਮਰ ਗਏ ਤੇ ਨਾ, ਫਿਰ ਉਹਦੇ ਕਰਕੇ ਨਾ ਇਹ ਕਬੂਤਰ ਬਾਈ ਦੁਬਾਰੇ ਸਵਾਰੇ ਜਿੱਕਣਾ ਵੀ ਆ।
ਹਾਂ ਦੁਬਾਰੇ ਬਣਾਉਣੇ ਬਾਈ ਤੁਹਾਨੂੰ ਵੀ ਪਤਾ ਹੀ ਆ, ਬਣਾਉਣੇ ਬਹੁਤ ਔਖੇ।
ਐਤਕੀ ਮੈਂ ਚੱਕੇ ਕਰਨੇ ਤੈਨੂੰ ਸਿੱਧੀ ਗੱਲ ਆਈ ਨਹੀਂ ਮੈਂ ਕਹਿੰਦਾ ਵੀ ਜਿੱਤਣਾ, ਦੇਖੋ ਜਿੱਤ ਹਾਰ ਹੁੰਦੀ ਮੁਕੱਦਰ ਦੀ।
ਹਾਂ ਹੁਣ ਸਾਡੇ ਕੋਲ ਚੈੱਕ, ਹੁਣ ਸਾਡੇ ਕੋਲ ਨਵੇਂ ਬਾਈ ਅਸੀਂ ਤਾਂ ਵੀਡੀਓ ਪਾਉਂਦੇ ਰਹਿੰਦੇ ਆ, ਸਾਡੇ ਕੋਲ ਸਾਰੇ ਕੋਈ ਸਾਡੇ ਕੋਲ ਆਪ ਦਾ ਕਬੂਤਰ ਨਹੀਂ ਤਾਂ ਹੁਣ ਨਵੇਂ ਹੀ ਕਬੂਤਰ, ਇੱਕ ਅੱਧਾ ਕਬੂਤਰ ਹੋਊਗਾ ਸਾਡੇ ਕੋਲ ਆਪ ਦਾ, ਬਾਕੀ ਸਾਡੇ ਸਾਰੇ ਨਵੇਂ ਕਬੂਤਰ ਆ ਜਿਨ੍ਹਾਂ ਬਾਰੇ ਹੁਣ ਸਾਨੂੰ ਪਤਾ ਨਹੀਂ, ਹੁਣ ਅਸੀਂ ਸਾਰੇ ਚੈੱਕ ਹੀ ਕਰਨੇ ਆ, ਠੀਕ ਆ।
ਹੂੰ
ਹੁਣ ਹੌਲੀ ਹੌਲੀ ਬੰਦਾ ਬਣਾਉਂਦਾ, ਇੱਕ ਸਾਲ 'ਚ ਚੀਜ਼ ਤਿਆਰ ਨਹੀਂ ਹੁੰਦੀ ਹੈਗੀ।
ਬਾਈ ਤੇ ਆਪਣੇ ਵੀਰ ਨੂੰ ਦਿਖਾ ਦਈਏ ਫਿਰ ਆਪਣੇ ਭਰਾ ਨੂੰ ਵੀਰੇ। ਚਲੋ ਠੀਕ ਆ, ਆਪਣਾ ਕਿਸੇ ਯਾਰ ਕੋਈ ਗਲਾ ਰੂਠਾ ਨਹੀਂ ਹੈਗਾ ਆਪਾਂ, ਠੀਕ ਆ।
ਹਾਂ ਨਹੀਂ ਨਹੀਂ ਸਾਨੂੰ ਯਾਰ ਵੀਰੇ ਕੋਈ ਕਿਸੇ ਨਾਲ ਕੋਈ ਗਿਲਾ ਨਹੀਂ ਹੈਗਾ।
ਆਪਾਂ ਤਾਂ ਜਿੱਥੇ ਆਪਾਂ ਚੱਲ ਰਹੇ ਆ ਵੀਰੇ, ਕਮੈਂਟ ਵਧੀਆ ਕਰੋ ਸਮਾਂ ਕਿ ਤੁਹਾਨੂੰ ਵਧੀਆ ਹੋਰ ਕੋਈ ਜਾਣਕਾਰੀ ਹਨਾ ਲੈ ਕੇ ਆਈਏ।
ਹਾਂ ਜਿਹੜੀ ਗੱਲ ਚਲੋ ਨਹੀਂ ਸਹੀ ਲੱਗਦੀ ਆਪਣਾ ਤੁਸੀਂ ਕਮੈਂਟ ਕਰ ਸਕਦੇ ਆ ਵੀ ਹਾਂ ਬਾਈ ਆਹ ਇੱਦਾਂ ਨਹੀਂ, ਆਹ ਇੱਦਾਂ ਹੈ, ਉਹ ਗੱਲ ਤਾਂ ਬਣਦੀ ਵੀ ਆ ਉਹਦਾ ਸਾਨੂੰ, ਨਾਲੇ ਸਾਨੂੰ ਬਾਈ ਉਹਦਾ ਹਾਂ ਸਾਨੂੰ ਐਂ ਵੀ ਦੱਸੋ ਨਾ ਵੀ ਆਹ ਚੀਜ਼ ਬਾਈ ਇੱਦਾਂ ਨਹੀਂ ਪੈਂਦੀ, ਆਹ ਇੱਦਾਂ ਪੈਂਦੀ ਆ, ਸਾਨੂੰ ਵੀ ਪਤਾ ਲੱਗ ਜਾਊ ਵੀ ਅਸੀਂ ਗਲਤ ਕਹਿੰਦੇ ਆ ਜਾਂ ਝੂਠ ਕਹਿੰਦੇ ਆ ਕਿ ਨਹੀਂ।
ਚੱਲ ਹਾਂ, ਇੰਨੀ ਟੈਨਸ਼ਨ ਲਈ ਦੀ ਕੋਈ ਯਾਰ ਬਾਈ, ਆਪਾਂ ਹੈਗੇ ਬੇਫਿਕਰ, ਆਪਾਂ ਟੈਨਸ਼ਨ ਟੁਨਸ਼ਨਾਂ ਦੇ ਬਾਹਰ, ਸਿੱਧੀ ਗੱਲ। ਇਹ ਤਾਂ ਨਜ਼ਾਰੇ ਲੈਣ ਆਏ ਵੇ ਜ਼ਿੰਦਗੀ ਦੇ ਸਵਾਦ।
ਹਾਂ ਆਹ ਬਚੇ ਆ ਬਾਈ, ਇਹ ਆਪਣੇ ਭਰਾ ਕਹਿੰਦਾ ਤਾਂ ਵੀ ਸਾਨੂੰ ਯਾਰ ਵੀਡੀਓ ਜ਼ਰੂਰ ਪਾਇਓ।
ਲੈ ਵੀ ਕੁਲਵੀਰ ਸਿਆਂ ਦੇਖ, ਇਹ ਜਿਹੜੇ ਤੇ ਆਪਣੇ ਸ਼ਾਖੇ ਦੇ ਕਬੂਤਰ ਦੇ ਬੱਚੇ ਤੇ ਹਨਾ, ਉਹ ਟਾਫੀ ਕਬੂਤਰੀ ਦੇ ਨਾਲ ਜਿਹੜੇ ਲਾਏ ਵੇ ਤੇ ਆਪਾਂ ਨੇ, ਉਹਦੇ ਬਾਈ ਵੱਡੇ ਹੋ ਗਏ ਬੱਚੇ ਤੇ ਆਏ ਆ।
ਇਹ ਕਿਹੜੇ? ਹਾਂ ਹੂੰ
ਤੇ ਬਾਈ ਇਹਦੇ ਵਿੱਚ ਨਾ ਕੁਲਵੀਰ ਮੈਨੂੰ ਹੋਰ ਗੱਲ ਘੈਂਟ ਲੱਗੀ ਇੱਕ, ਪਤਾ ਕਿਹੜੀ ਆ ਉਹ?
ਅੱਛਾ ਦੂਆ ਵੀ ਦਿਖਾਈ ਬਾਈ। ਹੂੰ
ਉਹ ਜਿਹੜਾ ਬੱਚਾ ਇਹਨਾਂ ਨੇ ਕੱਢਿਆ, ਫਿਰ ਇੱਕ ਨਾ ਇਹਨਾਂ ਨੇ ਸ਼ਾਖਿਆਂ ਨੇ ਉਹ ਡੱਬ ਵਾਲਾ ਕੱਢਤਾ
ਹੂੰ ਹਾਂ ਬਾਈ ਇਹਦੇ ਗਰਦਨ ਪਰ ਡੱਬਾ ਆ ਢੂਹੀ ਜੀ ਪਰ।
ਢੂਹੀ ਪਰ ਆਹ ਨਾ, ਢੂਹੀ ਪਰ ਆਹ ਦੇਖੋ ਉਰੇ ਆਹ ਤੇ ਉਰੇ ਤੇ ਲੈ ਕੇ ਗਰਦਨ ਤੱਕ ਆ ਡੱਬ ਆ। ਇਹ ਬੱਚਾ ਵਧੀਆ ਨੇ ਕੱਢਿਆ ਇਹਨਾਂ ਨੇ, ਇਹ ਆ ਸ਼ਾਖਾ ਵਜ੍ਹਾ ਹੁੰਦਾ।
ਹੂੰ ਠੀਕ ਆ। ਆ ਦੇਖ ਲੈ ਬਾਈ, ਹੁਣ ਤੈਨੂੰ ਦਿਖਾ, ਤੇਰੇ ਵਾਸਤੇ ਸਪੈਸ਼ਲ ਵੀਡੀਓ ਆ ਇਹ।
ਹਾਂ, ਸਪੈਸ਼ਲ ਤੇਰੇ ਕਰਕੇ ਪਾਈ ਆ ਬਾਈ, ਇਹ ਮੇਰੇ ਭਰਾ ਕਰਕੇ ਆ, ਠੀਕ ਆ ਵੀਡੀਓ ਵਿੱਚ।
ਕਹਿੰਦਾ ਬਚੇ, ਕਹਿੰਦਾ ਬਚੇ ਨਹੀਂ ਦਿਖਾਉਂਦਾ,
ਤੇ ਬਾਕੀ ਤੁਸੀਂ ਵੀ ਮੇਰੇ ਭਰਾ ਦੇਖ ਲਓ ਸਾਰੇ।
ਕਹਿੰਦਾ ਬਚੇ ਨਹੀਂ ਦਿਖਾਉਂਦਾ, ਸਾਰੇ ਦੇਖ ਲੈਂਦੇ ਹਨਾ।
ਹੂੰ ਤੇ ਆ ਡੱਬ ਵਾਲਾ ਵਜ੍ਹਾ ਕੱਢਤਾ ਇਹਨੇ ਹੁਣ, ਕਿਉਂਕਿ ਵੀਰੇ ਕਬੂਤਰ ਪਤਾ ਕਿਆ ਯਾਰ ਬਣਾਏ ਆ, ਦੁਬਾਰੇ ਬਣਾਏ ਆ, ਕਿਉਂਕਿ ਪਾਸ ਕਰਕੇ ਨਾ ਹੁਣ ਸਾਰਾ ਨਿਚੋੜ ਕੱਢ ਕੇ ਇਹਨਾਂ ਦਾ ਤੇ ਇੱਧਰ ਹੁਣ ਰੱਖੇ ਆ।
ਠੀਕ ਆ। ਹੂੰ ਹੂੰ
ਤੇ ਬਾਕੀ ਆਹ ਬੱਚੇ ਆ ਗਏ ਬਾਈ ਆਪਣੇ ਇੱਧਰ
ਇਹ ਆਹ ਖਾਨੇ 'ਚ ਬਾਈ।
ਜਰਦੇ ਕਬੂਤਰ ਦੇ, ਆ ਅੱਗੇ ਜਰਦੇ ਕਬੂਤਰ ਦੇ ਬੱਚੇ ਆ ਗਏ। ਆਹ ਪੂੰਛ ਭੂਰੀ ਇਹਦੀ, ਤੇ ਇਹਦੇ ਵੀ ਸਿਰ ਤੇ ਆਹ ਉਰੇ ਲਾਲ ਆ, ਤੇ ਬਾਕੀ ਬੱਗਾ ਸਾਰਾ ਜੌਂ ਸਿਰਾ ਜਾਏ, ਪੂੰਛ ਭੂਰੀ ਆ।
ਹੂੰ ਠੀਕ ਆ। ਇਹ ਇੱਕੇ ਆ ਨਾ ਬਾਈ ਬੱਚਾ, ਇਹ ਦੋ ਆ, ਦੂਆ ਵੀ ਦਿਖਾਇਓ।
ਨਹੀਂ ਨਹੀਂ ਦੋ ਆ, ਇੱਕ ਹੋਰ ਹੋਰ ਹੈਗਾ।
ਤੇ ਬਾਈ ਇੱਕ ਬੱਚਾ ਆਹ ਇਹਦਾ, ਇਹ ਰਜਾਇਆ ਪਿਆ ਪੂਰਾ, ਇਹਦੇ ਵੀ ਗਰਦਨ ਪਿੱਛੇ ਬੋਦੀ ਹੈ ਇਹਦੇ,
ਹੂੰ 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 ਲੱਗਦੀ ਹੈ ਨਾ। ਹਾਂ ਦੇ ਹੂੰ ਚੱਲ ਇਹਦਾ ਹੋ ਜਾਣ ਦੇ, ਪਤਾ ਲੱਗ ਜਾਣਾ ਫਿਰ ਇਹਦਾ।
ਐਂ ਲੱਗਦੀ ਕਿ ਬੋਦੀ ਆ, ਪਰ ਨਹੀਂ, ਇਹ ਵੀ ਪਿੱਛੇ ਗਿੱਚੀ ਦੇ ਡੱਬ ਜਿਹਾ।
ਇਹ ਕਿਹੜੇ ਕਿਹੜੇ ਜੋੜੇ ਦੇ ਬਈ ਇਹ?
ਇਹ ਆਪਣੇ ਇਹ ਬਾਈ ਕਬੂਤਰੀ ਜਰਦੀ ਹੈ ਕਾਲੀ ਚੀਨੀ, ਤੇ ਕਬੂਤਰ ਬਾਈ ਜਰਦਾ ਹੈ ਬੱਗਾ।
ਹੂੰ ਉਹ ਡੱਬੀ ਜੀ ਆਪਣੀ ਖੰਡ ਸਾਡੀ।
ਹਾਂ ਹਾਂ, ਨਹੀਂ ਨਹੀਂ ਡੱਬੀ ਦੇ ਨਹੀਂ, ਉਹ ਹੋਰ ਕਾਲੀ ਚੀਨੀ ਹੋਰ ਇੱਕ ਉਹਦੇ ਦਾਗ ਜੀ ਉਹਦੇ ਤਾਂ ਕਿਤੇ ਕਿਤੇ।
ਹਾਂ ਕਾਲੀ ਦੇ। ਅੱਛਾ ਕਾਲੀ ਚੀਨੀ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ, ਤੇ ਇੱਧਰ ਆਪਣਾ ਇਹ ਹੈ ਬਾਈ ਜਿਹੜਾ ਅੰਨਾ ਕਬੂਤਰ ਆ ਉਹਦਾ ਬੱਚਾ ਇਹ।
ਦਿਖਾ ਦੇ ਉਹ ਵੀ ਯਾਰ। ਇਹ ਬਾਈ ਜਿਹੜਾ ਆਪਣਾ ਅੰਨਾ ਕਬੂਤਰ ਆ ਨਾ, ਉਹਦਾ ਬੱਚਾ ਇਹ ਇੱਕੇ ਕੱਢਿਆ ਨੇ ਹਲੇ।
ਨਹੀਂ ਪੁੱਤ ਓਏ,
ਆਹ ਬੱਚਾ ਕੱਢਿਆ ਉਹਨੇ।
ਇਹ ਤਾਂ ਹਲੇ ਛੋਟਾ ਹੈ, ਕਾਹਨੂੰ ਰਹਿਣ ਦੇ ਵਿਚਾਰੇ ਨੂੰ ਬੱਚੇ।
ਹੂੰ ਛੋਟਾ ਭਾਈ ਇਹ ਆ ਬੈਠਾ ਇਹ ਜੋੜਾ।
ਇਹ ਲੈ ਬਾਈ ਕਹਿ ਦਿੰਦੇ ਫੜ ਕੇ ਆਹ ਫੜ ਲਿਆ, ਹੈਂ, ਐਂ ਬਲ ਕੇ ਐਂ ਪਲਦੇ ਬੱਚੇ।
ਉਹ ਇੱਕ ਜਿਹੜੇ ਪਰਾਂ ਵਾਲੇ ਖਾਨੇ 'ਚ ਤੇ ਉਹ ਵੀ ਹੋ ਗਏ ਹਨਾ ਉੱਪਰ ਵਾਲੇ ਬਾਈ। ਆਹ ਉੱਪਰ ਵਾਲੇ ਦੇ, ਹਾਂ
ਇਹ ਵੀ ਡੱਬ ਵਾਲੇ ਦੇ ਆ, ਡੱਬੀ ਜੀ ਦੇ ਆ,
ਹੈਂ ਡੱਬੀ ਦੇ ਵੀ ਦਿਖਾ ਦੇ।
ਕਾਲੀ ਜੀ ਜਿਹੜੀ ਗੂੜੀ ਜੀ
ਠੀਕ ਆ, ਜਿਹੜੀ ਸਾਡੀ ਖੰਡ ਆ ਇਹ ਉਹਦੇ ਬੱਚੇ ਆ ਬਾਈ। ਇੱਕੇ ਇਹਦਾ ਇੱਕੇ ਬੱਚਾ ਹੈ, ਇੱਕੇ ਇਹ ਦੋ ਆ ਇਹਦੇ ਬੱਚੇ, ਇੱਕ ਆ ਇਹਦਾ।
ਖੰਡ ਖਲੀ ਹੈ ਨਾ, ਦੋ ਆ। ਆਦੇ ਆਹ ਇਹ ਕਾਂਤਾ ਜਿਹਾ, ਇਹ ਪਿੱਛੇ ਪੂੰਛ ਆ।
ਹਾਂ ਇਹਦੀਆਂ ਕਾਲੀਆਂ ਕਾਂਤਾਂ ਜੀਆਂ। ਠੀਕ ਆ ਬਾਈ, ਦੇਖ ਲਈ ਇਹ ਤੈਨੂੰ ਦਿਖਾਉਣ ਵਾਸਤੇ ਸਪੈਸ਼ਲ ਵੀਡੀਓ ਬਣਾਈ ਅਸੀਂ।
ਆ ਅੰਡਾ, ਇਹਦਾ ਕਿਆ ਕਰਾਂ?
ਇਹ ਆਂਡਾ ਇੱਕ ਇਹ ਇੱਕ ਆਂਡਾ ਦਿੱਤਾ ਵਾ।
ਅੰਡਾ ਇਹ ਖਾ ਲਵਾਂ।
ਠੀਕ ਆ।
ਤੇ ਬਾਈ ਆਂਡਾ ਇਹਨੂੰ ਨਾ ਦੇਖੂੰਗਾ, ਇਹ ਆਂਡੇ ਜਿਹੜੇ ਇਹਦੇ ਹੇਠ ਰੱਖ ਦੇਣੇ ਆ ਇਹਦੇ,
ਇਹ ਹੈ ਕਿਹਦਾ ਇਹ?
ਹੈਂ,
ਇਹ ਆਂਡਾ ਕਿਹੜੇ ਦਾ ਇਹ? ਉੱਥੇ ਹੀ ਪਿਆ ਇਹ, ਉੱਥੇ ਉਹ ਜੋੜਾ ਬਹਿੰਦਾ ਦੂਆ ਆਖਿਆ ਉਹਦਾ ਸਾਲਾ।
ਇਹ ਚੱਕ ਕੇ ਬਾਹਰ ਸਿੱਟ ਦੇਣੇ ਫਿਰ, ਕਿਉਂਕਿ ਇਹਨੂੰ ਹਾਲੇ ਟਾਈਮ ਹੋ ਗਿਆ, ਤੇ ਆ ਨਵੇਂ ਇਹਦੇ ਹੇਠ ਰੱਖ ਦੇਣੇ ਆ, ਪਾਲ ਦੂੰਗੀ ਬੱਚੇ।
ਹੂੰ ਠੀਕ ਆ ਠੀਕ ਆ ਬਾਈ, ਠੀਕ ਆ। ਹਾਂ ਦੇਖ ਲਈ ਵੀਰੇ ਬਾਈ, ਹੁਣ ਤੈਨੂੰ ਦਿਖਾ ਤੇ ਆਪਾਂ ਬੱਚੇ ਸਾਰੇ।
ਠੀਕ ਆ। ਤੇ ਬਾਈ ਆਪਣੇ ਠੀਕ ਆ, ਉਹਨਾਂ ਨੂੰ ਹੁਣ ਸਾਰ ਆਉਣਾ, ਤੇ ਉਹਨਾਂ ਵਿੱਚੋਂ ਬਾਈ ਦੋ ਤਾਂ ਕਬੂਤਰੀਆਂ ਆਪਣੀਆਂ ਠੀਕ ਵਧੀਆ ਖੁੱਲੀਆਂ, ਮਾੜੀ ਜਿਹੀ ਉੜਨ ਜਿਹੀ ਲੱਗੀਆਂ ਹੁਣ। ਤੇ ਕਰੂੰਗੇ ਚੈੱਕ ਵੀਰੇ ਜੇ ਕਿਸਮਤ ਨੇ ਸਾਥ ਦਿੱਤਾ ਹਨਾ, ਕਿਉਂਕਿ ਬਾਈ ਨਵੇਂ ਬਣਾਏ ਹੋਏ ਆ, ਕੋਈ ਹਲੇ ਪਤਾ ਨਹੀਂ ਹੈਗਾ ਬਾਹਰ ਕਿਆ ਬਣਨਾ। ਬਾਕੀ ਬਾਈ ਕਿਸਮਤ ਦੀਆਂ ਗੱਲਾਂ ਵੀ ਕਹਿੰਦੇ ਮਿਹਨਤ ਦੇ ਨਾਲ ਨਾਲ ਕਿਸਮਤ ਵੀ ਹੋਣੀ ਬਹੁਤ ਜ਼ਰੂਰੀ ਆ ਹਨਾ।
ਹੂੰ ਉਹ ਦੇਖ ਕਿੱਥੇ ਵੜ ਗਈ।
ਚਲੋ ਬਾਬਾ ਬਾਬਾ ਭਲੀ ਕਰੇ, ਮਿਹਰ ਕਰੇ ਹਨਾ, ਤੇ ਮੇਰੇ ਭਰਾਵਾਂ ਤੇ ਕਿਰਪਾ ਬਣਾ ਕੇ ਰੱਖੇ, ਤੇ ਸਾਡੇ ਕਬੂਤਰਬਾਜ਼ਾਂ ਤੇ ਸਭ ਤੇ ਹਨਾ। ਚਲੋ ਵੀਰੇ ਧੰਨਵਾਦ ਫਿਰ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ। ਬਾਈ ਸਤਿ ਸ਼੍ਰੀ ਅਕਾਲ। ਦੁਬਾਰ ਤੇ ਫੇਰ ਅਸੀਂ ਪਹੁੰਚ ਗਏ ਬਾਈ ਬਿੰਦੂ ਬਾਈ ਕੋਲ।
ਮਲਟੀ ਡਿਪਾਰਟਮੈਂਟ
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਲੱਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ ਸਾਹਿਬ।
ਬਾਈ ਬਿੰਦੂ ਬਾਈ ਕੋਲ ਪਹੁੰਚਣ ਦਾ ਕਾਰਨ, ਬਿੰਦੂ ਬਾਈ ਨੇ ਜਾਣਾ ਕੱਲ੍ਹ ਬਾਜੀ ਪਰ ਇਉਂਦ ਪਿੰਡ।
ਹਾਂਜੀ ਹਾਂਜੀ ਬਾਈ।
ਇਉਂਦ ਪਿੰਡ ਜਾਣਾ ਬਾਈ। ਠੀਕ ਆ ਠੀਕ ਆ।
ਚੈੱਕ ਕਰ ਲਈਏ ਬਾਈ ਹਨਾ ਵੀ ਬਾਈ।
ਹਾਂ ਬਾਈ ਕੋਲ ਤਾਂ ਆਏ ਤੇ ਥੋੜ੍ਹੀ ਜਿਹੀ Update ਵੀ ਦੇਣੀ ਸੀ ਆਪਾਂ। ਫਿਰ ਬਾਈ ਕਹਿ ਦਿੰਦੇ ਆ ਵੀ ਬਾਈ ਤੁਸੀਂ ਸਿੱਧੇ ਹੀ ਬਾਜੀ 'ਤੇ ਚਲੇ ਗਏ, ਦੱਸਿਆ ਨਹੀਂ ਹੈਗਾ। ਬਹੁਤ ਬਾਈ ਕਮੈਂਟ ਵੀ ਕਰ ਦਿੰਦੇ ਬਾਈ, ਤਾਂ ਕਰਕੇ ਆਉਣਾ ਪਿਆ। ਆਪਣੇ ਕਬੂਤਰ ਹਾਲੇ ਸਰ ਨਹੀਂ ਹੈਗੇ, ਅਸੀਂ ਛੱਡਣਾ ਨਹੀਂ ਹੈਗਾ।
ਅੱਛਾ ਜੀ।
ਬਾਈ ਨਾਲ ਜਾਣਾ ਆਪਾਂ ਨੇ। ਬਾਈ ਦਾ ਕਬੂਤਰ ਵੀ ਚਲੋ ਆਪਣਾ ਹੀ ਕਬੂਤਰ ਆ,
ਨਾ ਬਾਈ, ਭਰਾ
ਆਪਣਾ ਹੀ ਆ ਕਬੂਤਰ, ਸਾਡਾ ਤਾਂ ਇਕੱਠਾ ਹੀ ਚੱਲਦਾ ਕੰਮ।
ਮੇਰਾ ਭਰਾ ਨਾਲ ਹੁੰਦੇ ਨਾ, ਫਿਰ ਸਾਰਾ ਕੁਝ ਆਪਣਾ ਹੁੰਦਾ ਵੀਰੇ।
ਹਾਂ ਠੀਕ ਆ ਬਾਈ, ਇਹ ਵੀ ਆਪਣਾ ਛੱਡਣਾ ਆਪਾਂ ਨੇ ਕਬੂਤਰ। ਬਾਕੀ ਕੱਲ੍ਹ ਨੂੰ ਜਾ ਰਹੇ ਇਉਂਦ ਪਿੰਡ ਬਾਈ, ਮੋਰਿੰਡੇ ਕੋਲ ਪੈਂਦਾ, ਮੋਰਿੰਡੇ ਦੇ ਵੀ ਉਰਾਂ ਹੀ ਪੈ ਜਾਂਦਾ ਸਮਾਣੇ ਕੋਲ, ਉੱਥੇ ਛੱਡਣਾ ਬਾਈ। ਬਾਈ ਕਿਹੜਾ ਕਬੂਤਰ ਛੱਡ ਰਹੇ ਫਿਰ ਉੱਥੇ?
ਉਹ ਦੋ ਕਬੂਤਰ ਬਾਈ ਮੈਂ ਉਹ ਕ- ਪਾਏ ਹੋਏ ਆ ਜਾਲ 'ਚ।
ਠੀਕ ਆ।
ਦੋਵਾਂ ਵਿੱਚੋਂ ਜਿਹੜਾ ਸ਼ਾਮ ਤੱਕ ਸਹੀ ਫਿੱਟ ਬਹਿ ਗਿਆ, ਸਹੀ ਸੰਭਲ ਗਿਆ, ਉਹਨਾਂ 'ਚ ਇੱਕ ਛੱਡ ਦੇਣਾ ਬਾਈ।
ਠੀਕ ਆ। ਠੀਕ ਆ ਠੀਕ ਆ ਠੀਕ ਆ ਠੀਕ ਆ ਬਾਈ, ਦਿਖਾਵਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਇਹ ਜਿਹੜੇ ਕਬੂਤਰ ਆਪਾਂ ਨੇ ਛੱਡਣੇ ਆ। ਠੀਕ ਆ ਜੀ। ਹੁਣ ਬਾਈ ਮੈਨੂੰ ਲੱਗਦਾ ਬਦਾਮ ਬਦੂਮ ਕਰ ਰਹੇ ਤੇ ਹਨਾ।
ਬਦਾਮ ਕੱਟ ਕੇ ਹਟਿਆ ਤਾਂ ਮੈਂ ਇਹਨਾਂ ਨੂੰ।
ਅੱਛਾ, ਠੀਕ ਆ।
ਫਿਰ
ਰੱਜਵੇਂ ਪਾ ਦੇਣੇ ਆ।
ਹਾਂ, ਬਦਾਮ ਯਾਰ ਜਿੰਨੇ ਦੋ ਸਾਂਭੇ ਅੱਜ ਕਣਾ ਹੁਣ ਚਾਲੀ ਥੱਲੇ ਥੱਲੇ ਕਬੂਤਰ ਰੈਸ ਵਿੱਚ ਉੜ ਜਾਂਦਾ ਆਰਾਮ ਕੇ।
ਦੋਹਾਂ ਦੋ ਬਾਈ, ਦੋ ਕਬੂਤਰ ਸਾਂਭੇ ਵੇ। ਅੱਛਾ ਜੀ, ਠੀਕ ਆ।
ਹਾਂ, ਮਤਲਬ ਸਵੇਰੇ ਜੇ ਜ਼ਿਆਦਾ ਲੱਗ ਹੁਣ ਸਵੇਰੇ ਸਵੇਰੇ ਤੱਕ ਇੱਕ ਅੱਧਾ ਕੰਕਰ ਹੁੰਦਾ ਵਿੱਚ ਯਾਰ, ਉਹਦੇ ਦਾਣਾ ਹੁੰਦਾ ਦਾ- ਬਦਾਮ ਦਾ, ਨਹੀਂ ਤਾਂ ਉੱਡ ਜਾਂਦਾ ਆਰਾਮ ਕੇ।
ਹੂੰ। ਠੀਕ ਆ ਠੀਕ ਆ ਠੀਕ ਆ। ਕਿਆ ਬਾਈ ਉੱਥੇ ਕਿੱਦਾਂ ਖੁੱਲ੍ਹੀ ਬਾਜੀ ਆ?
ਖੁੱਲੀ ਬਾਈ ਉੱਥੇ ਬਾਰਾਂ ਸੌ ਰੁਪਏ ਐਂਟਰੀ ਮੇਰੇ ਖਿਆਲ 'ਚ, ਤੇ ਸੱਤ ਤੋਂ ਸੱਤ ਦਾ ਟਾਈਮ ਆ।
ਖੁੱਲ੍ਹੀ। ਹੂੰ। ਸੱਤ ਤੋਂ ਸੱਤ ਦਾ ਟਾਈਮ, ਠੀਕ ਆ।
ਹਾਂ, ਸਿੰਗਲ ਬਾਜੀ ਆ।
ਸਿੰਗਲ ਆ ਬਾਜੀ ਫਿਰ ਤਾਂ। ਠੀਕ ਆ, ਚਲੋ ਵਧੀਆ ਵਧੀਆ, ਠੀਕ ਆ। ਉਹ ਨਾਮ ਨੂਮ ਤਾਂ ਨਹੀਂ ਰੱਖਿਆ ਉੱਥੇ ਉਹਨਾਂ ਨੇ ਕੋਈ?
ਸ਼ਾਇਦ ਮੈਨੂੰ ਲੱਗਦੀ ਨਹੀਂ ਬਾਈ ਨਾਮ ਕੋਈ ਯਾਰ। ਹਾਂ, ਹੋਊਗਾ ਸ਼ਾਇਦ ਕੱਪ ਹੋਊਗਾ ਇੱਕ ਅੱਧਾ।
ਅੱਛਾ, ਮੇਰੇ ਕੋਲ ਪੋ ਪੋਸਟਰ ਤਾਂ ਹੈ ਮੇਰੇ ਕੋਲ, ਮੈਂ ਧਿਆਨ ਨਾਲ ਦੇਖਿਆ ਨਹੀਂ।
ਤੇ ਬਾਈ ਜਿੱਦਾਂ ਘਰ ਪਰ ਉਡਾਉਂਦਾ ਤਾਂ ਉੱਕਣੇ ਉਡਾ ਦੀ, ਬਹੁਤੇ ਚੱਕਰਾਂ 'ਚ ਨਹੀਂ ਪੈ।
ਨਹੀਂ ਨਹੀਂ ਬਾਈ, ਤਾਂ
ਹਾਲੇ ਇੰਨਾ ਕੋਈ ਉਹ ਨਹੀਂ ਹੈਗਾ, ਬਹੁਤੀ ਉਹ ਨਹੀਂ ਹੈਗੀ ਗਰਮੀ ਗੁਰਮੀ।
ਹੋਰ ਕਿਆ।
ਠੀਕ ਆ।
ਤਿੰਨ ਕੁ ਵਜੇ ਤੇ ਮੌਸਮ ਬਦਲ ਜਾਂਦਾ, ਠੰਡ ਜਿਹੀ ਹੋਣ ਲੱਗ ਜਾਂਦੀ ਆ।
ਹੂੰ ਗਰਮੀ ਗਰਮੀ ਦੇ ਵਿੱਚ ਸਾਫ਼ ਕਰਨ ਦੀ ਲੋੜ ਪੈਂਦੀ ਜ਼ਿਆਦਾ।
ਹਾਂ, ਮੌਸਮ ਚੇਂਜ ਹੋ ਜਾਂਦਾ ਬਾਈ।
ਧੁੱਪ ਜਮੜੀ ਕਿ ਜ਼ਿਆਦਾ ਹੁੰਦੀ ਬਾਰਾਂ ਵਜੇ, ਇੱਕ ਵਜੇ ਤੱਕ, ਦੋ ਵਜੇ ਤੇ ਬਾਅਦ, ਤਿੰਨ ਵਜੇ ਤੇ ਬਾਅਦ ਮੌਸਮ ਹੋਰ ਫਿਰ ਉਹੀ ਹੋਣ ਲੱਗ ਠੰਡਾ ਠੰਡਾ ਜਿਹਾ।
ਹੂੰ
ਮੈਨੂੰ ਬਾਈ ਇੱਕ ਗੱਲ ਹੋਰ ਵੀ ਦੇਖੀ ਆ, ਜਦ ਗਰਮੀ ਹੁਣ ਪੈਂਦੀ ਆ, ਜਦ ਆਪਾਂ ਕਬੂਤਰ ਜਮਾਂ ਹੀ ਖਾਲੀ ਕਰ ਦਿੰਦੇ ਆ ਬਿਲਕੁਲ ਐਨ ਧੋ ਕੇ ਭੇਜਦੇ ਹਨਾ ਹਨਾ ਪੇਟੀ ਵੀ ਸਾਫ਼ ਹੁੰਦੀ ਕਬੂਤਰੀ ਕਈਆਂ ਦੀ।
ਹੂੰ ਹੂੰ ਹੂੰ
ਅਤੇ ਬਾਈ ਉਹ ਕਬੂਤਰ ਜਿਹੜਾ ਦੋ ਢਾਈ ਦੇ ਟਾਈਮ ਦੇ ਵਿੱਚ ਜਦ ਅੱਗ ਪੈਂਦੀ, ਪੂਰੀ ਗਰਮੀ ਪੈਂਦੀ ਆ, ਉਸ ਟਾਈਮ ਬਾਜ਼ੀਆਂ ਵੀ ਦੇਖ ਲੈ ਤਾਂ ਤਿੰਨ ਵਜੇ ਢਾਈ ਵਜੇ ਐਂ ਵੀ ਨਿਬੜ ਜਾਂਦੀਆਂ।
ਆਰਾਮ ਕੇ ਨਿਬੜਦੀਆਂ ਬਾਈ।
ਕਿਉਂਕਿ ਬਾਈ ਉਹ ਕਿਆ ਗੱਲ ਆ ਵੀ ਲੰਬਾ ਟਾਈਮ ਨਹੀਂ ਕੱਢਦੇ ਬਾਜੀ ਵੀ ਬਹੁਤੀ ਉਹ, ਕਿਉਂਕਿ ਹੁਣ ਰਿਲੈਕਸ ਵਿੱਚ ਜਿਹੜੀ ਆ ਦੂਸਰ ਦੇ ਜਿੱਕਣਾ ਕਬੂਤਰ ਉਡਾਉਂਦੇ ਆ ਹੈ ਨਾ, ਉਹ ਲੰਬਾ ਲੰਬੇ ਉੱਡਦੇ ਆ, ਉਹਦੇ ਵਿੱਚ ਕਿਆ ਹੈ ਉਹਨਾਂ ਨੂੰ ਪੋਟੇ ਦੇ ਵਿੱਚ ਹੁੰਦਾ ਕੁਛ ਨਾ ਕੁਛ,
ਹੂੰ ਹੂੰ
ਜਿਹੜੇ
ਉਹ ਥੋੜ੍ਹੀ ਲੰਬਾ ਟਾਈਮ ਕੱਢ ਦਿੰਦੀ ਆ। ਜਿਹੜਾ ਖਾਲੀ ਜਮਾਂ ਹੀ ਕਬੂਤਰ ਭੁੱਖਾ ਏ, ਗਰਮੀ ਵੀ ਹੁੰਦੀ ਇੱਕ ਉੱਪਰ ਉੱਪਰ ਦੋ ਮਾਰਾਂ ਕਰਦੀ ਉਹਨੂੰ ਕਬੂਤਰ ਨੂੰ, ਇੱਕ ਤਾਂ ਗਰਮੀ ਮਾਰ ਕਰਦੀ ਉਹਨੂੰ ਹੈਂ, ਉਹਦਾ ਪਾਣੀ ਸੋਖ ਲੈਂਦੀ ਸਰੀਰ ਦਾ ਸਾਰਾ ਕਬੂਤਰ ਦਾ, ਇੱਕ ਭੁੱਖ ਮਾਰ ਕਰਦੀ ਉਹਦੇ ਪਰ, ਤਾਂ ਕਬੂਤਰ ਖੱਪ ਕੇ ਬਹਿੰਦਾ।
ਹੂੰ ਹੂੰ। ਅੱਛਾ। ਠੀਕ।
ਮੈਂ ਉਹਦੀ ਉਡਾਰ ਜਿੱਕਣਾ ਹੁਣ ਸ਼ਾਮ ਕਰਨੇ ਵਾਲੀ ਆ, ਫਿਰ ਉਹ ਬਾਜੀ ਵੀ ਉਸ ਟਾਈਮ ਲੈਵਲ, ਮਤਲਬ ਬਾਜੀਆਂ ਦਾ ਲੈਵਲ ਪਿੱਛੇ ਚਲੇ ਜਾਂਦਾ।
ਹੂੰ
ਹੁਣ ਇਹਨਾਂ ਦਿਨਾਂ ਮੈਂ ਬਾਜੀਆਂ ਦਾ ਲੈਵਲ ਅੱਗੇ ਗਿਆ ਵਾ ਕਿਉਂਕਿ ਟਾਈਮ।
ਹੂੰ। ਗਰਮੀ ਆ, ਠੰਡ ਆ, ਸੱਚ ਮੌਸਮ ਚੇਂਜ ਆ।
ਹੂੰ
ਹੁਣ ਸੱਤ ਤੋਂ ਸੱਤ ਤਾਂ ਵੱਜ ਜਾਂਦੀ ਆ।
ਠੀਕ ਆ, ਠੀਕ। ਹੂੰ
ਤਾਂ ਕਰਕੇ ਕਬੂਤਰਾਂ ਖਿਲਾ ਪਿਲਾ ਕੇ ਜੇ ਮਾੜੀ ਮੋਟੀ ਰੈਸ ਆ, ਕਈ ਬੰਦੇ ਯਾਰ ਬਦਾਮ ਦੀ ਗਿਰੀਆਂ ਦੇ ਕੇ ਸਵੇਰੇ ਉਡਾਉਂਦੇ ਆ।
ਹੂੰ। ਅੱਛਾ ਜੀ।
ਹਾਂ ਹਾਂ ਬਿਲਕੁਲ ਸਹੀ ਗੱਲ ਆ।
ਹਾਂ, ਜਿਹੜੇ ਕਬੂਤਰਾਂ ਦਾ ਹਾਜ਼ਮਾ ਸਹੀ ਆ, ਤੰਦਰੁਸਤ ਆ, ਜਿਹੜੇ ਮਤਲਬ ਦਿਹਾੜੀ ਦੇ ਦਸ ਦਸ ਬਦਾਮ, ਪੰਦਰਾਂ ਪੰਦਰਾਂ ਬਦਾਮ ਖਿੱਚੇ ਜਾਂਦੇ ਆ, ਠੀਕ ਨਹੀਂ, ਸ਼ਾਮ ਤੱਕ ਖਾਲੀ ਹੋ ਜਾਂਦੇ ਸਵੇਰ ਤੱਕ।
ਹੂੰ ਹੂੰ। ਠੀਕ ਆ।
ਚਲੋ ਮੈਂ ਚੱਲਦਾ ਵੀਰ, ਜਾਨੂੰ ਗੱਲਾਂ ਬਾਤਾਂ ਕਰੋ ਫਿਰ।
ਉਹ ਚੱਲ ਠੀਕ ਆ ਵੀਰ,
<laughs>
ਹਾਂ ਹਾਂ
ਜਾ
ਠੀਕ ਆ, ਬਾਈ ਨੇ ਕੰਮ ਨੂੰ ਜਾਣਾ
ਧੰਨਵਾਦ ਵੀਰੇ।
ਜਾ
ਬਾਈ।
ਹਾਂ
ਰਵੀ, ਜਾ ਰੁਕੀ, ਮੈਂ ਚਾਹ ਲੈ ਕੇ ਆਇਆ ਫਿਰ ਘੁੱਟ।
ਨਹੀਂ ਬਾਈ, ਚਾਹ ਤਾਂ ਪੀਣੀ ਨਹੀਂ ਯਾਰ।
ਚੱਲ ਡਾਕਟਰ ਆਇਆ, ਚਾਹ ਪੀ ਲਈ।
ਹਾਂ, ਬਸ ਤੂੰ ਦੋ ਕੁ ਗੱਲਾਂ ਕਰਨੀਆਂ ਆਪਾਂ ਨੇ ਬਸ ਬਾਜੀ ਬਾਰੇ।
ਚਾਹ ਨਹੀਂ, ਮੇਰੇ ਕੋਲ ਕੰਮ ਜਾਣਾ।
ਕਿੱਥੇ ਬਾਈ ਆਪਣਾ ਕਬੂਤਰ ਕਹਣਾ ਯਾਰ ਉੜ ਕੇ ਆ ਗਿਆ, ਸਭ ਤੋਂ ਪਹਿਲਾਂ ਉਹਦੀ ਸਵਾਲ ਬਾਈ, ਮੇਨ ਗੱਲ ਹੈਗੀ ਸਵਾਲ ਦੀ।
ਬਾਰੇ ਦੱਸੋ। ਹੂੰ ਹੂੰ। ਠੀਕ ਆ।
ਕਬੂਤਰ ਦੀ ਵਧੀਆ ਸਵਾਲ ਹੋ ਗਈ, ਵਧੀਆ ਉਹ ਸ਼ਾਮ ਨੂੰ ਟਾਈਮ ਸਿਰ ਦਾਣੇ ਹੋ ਗਏ, ਟਾਈਮ ਦਾ ਮਿਲ ਗਏ,
ਹੂੰ।
ਹੂੰ ਹੂੰ।
ਬਦਾਮਾਂ ਨਾਲ ਕਣਕ ਮਿਲ ਗਈ ਉਹਨਾਂ ਨੂੰ, ਤਾਂ ਉਹਨਾਂ ਵਜਨ ਵੀ ਸਹੀ ਰੱਖੂਗੇ, ਉਹ ਵੀ ਸਹੀ ਰਹੋਗੇ।
ਆਪਾਂ ਬਾਈ ਕਿੰਨੇ ਬਦਾਮਾਂ ਪਸੰਦ ਆ?
ਮੈਂ ਤਾਂ ਅੱਜ ਆਹ ਸਿਆਲ ਵੀ ਰੱਜਵੇਂ ਦੇ ਪਾ ਦਈਦੇ ਆ।
ਹਾਂ
ਸਾਨੂੰ ਪਤਾ ਵੀ ਜੇ ਅਸੀਂ ਦੋ ਵਜੇ ਰੱਜਵੇਂ ਦੇ ਬਦਾਮ ਪਾਉਂਦੇ ਇਹਨਾਂ ਨੂੰ, ਤਾਂ ਸਵੇਰ ਦਾ ਖਾਲੀ ਹੋ ਜਾਂਦੇ ਆ।
ਹਾਂ।
ਰਾਤ ਨੂੰ
ਅੱਛਾ, ਸ਼ਾਮ ਨੂੰ, ਸ਼ਾਮ ਨੂੰ ਠੀਕ ਆ।
ਸ਼ਾਮ ਨੂੰ ਦੋ ਵਜੇ। ਹੁਣ ਸਵੇਰੇ ਆਪਾਂ ਨੇ ਪਾਤੇ ਰੱਜਵੇਂ ਜੇ ਇਹਨਾਂ ਨੂੰ,
ਹੁਣ ਦੇ ਉਹਦੇ ਵਿੱਚ ਤਾਂ ਨਹੀਂ ਬਾਈ ਪਾਣੀ ਪੂਣੀ ਲਾਉਣ ਦੀ ਲੋੜ ਬਹੁਤੀ?
ਹੁਣ ਤਾਂ ਯਾਰ ਇੰਨੀ ਲੋੜ ਹੈ ਨਹੀਂ ਪਾਣੀ ਦੀ।
ਗਰਮੀ ਤਾਂ ਹੈਗੀ ਆ ਨਾ, ਠੰਡੇ ਆ ਹੁਣ ਤਾਂ ਮੌਸਮ ਸਹੀ ਆ।
ਨਾ ਉਹ ਵੀ ਹੁਣ ਥੋੜ੍ਹੀ ਕੱਲ੍ਹ ਧੁੱਪ ਧੁੱਪ ਚੁਭਣ ਲੱਗ ਗਈ ਹੁਣ ਤਾਂ।
ਹਾਂ, ਕਬੂਤਰ ਵੈਸੇ।
ਬਾਕੀ ਬਾਈ ਆਪਾਂ ਨੇ ਕੱਲ੍ਹ ਨੂੰ ਵੀਡੀਓ ਸ਼ਾਇਦ ਬਾਈ ਲਾਈਵ ਵੀ ਚਲਾਉਂਗਾ ਜਾਂ ਬਾਈ ਜਿੱਦਾਂ ਵੀ ਪਾਊਂਗਾ, ਵੱਧ ਤੋਂ ਵੱਧ ਬਾਈ ਵੀਡੀਓ ਨਾਲ ਜੁੜਿਓ, ਕਿਉਂਕਿ ਅੱਜ ਬਾਈ ਨੇ Update ਤੁਹਾਨੂੰ ਤਾਂ ਹੀ ਦਿੱਤੀ ਆ, ਕਿਉਂਕਿ ਇਹ ਤੁਹਾਨੂੰ ਜਾਣਕਾਰੀ ਖਾਤਰ ਕਿ ਵੀਡੀਓ ਆਪਾਂ ਨੇ ਬਾਈ ਬਾਜੀ ਪਾਉਣੀ ਜਿਹੜੀ ਕੱਲ੍ਹ ਨੂੰ, ਉਹਦੇ ਨਾਲ ਜਿੰਨੇ ਬਾਈ ਵੱਧ ਤੋਂ ਵੱਧ ਮਤਲਬ ਪਹਿਲੀ ਬਾਜੀ ਹੈ ਜੀ।
ਹਾਂ ਬਾਈ ਕੱਲ੍ਹ ਨੂੰ। ਹੂੰ। ਇਸ ਸੀਜ਼ਨ ਦੀ ਬਾਈ ਆਪਣੀ ਕੱਲ੍ਹ ਨੂੰ ਪਹਿਲੀ ਬਾਜੀ ਬਿੰਦੂ ਬਾਈ ਦੀ।
ਨਾਲੇ ਇਹ ਬਾਈ ਬਿੰਦੂ ਬਾਈ ਆਪਣੇ ਨਾਲੇ ਬਾਈ ਅਸੀਂ ਅਟੈਚਮੈਂਟ ਗਰੁੱਪ ਆ ਆਪਣਾ, ਆਪਾਂ ਵਧੀਆ ਬਿੰਦੂ ਬਾਈ ਦਾ Bindu mahlan ਚੈਨਲ ਬਾਈ ਦਾ, ਬਾਈ ਦੇ ਚੈਨਲ 'ਤੇ ਵੀਡੀਓ Update ਹੋਊਗੀ ਅਤੇ ਆ FatehVlog ਚੈਨਲ ਆਪਣਾ, ਇਹ 'ਤੇ ਵੀਡੀਓ Update ਹੋਊਗੀ।
ਹਾਂ, ਬਾਈ ਦੇ ਚੈਨਲ ਪਰ ਵੀ ਵੀਡੀਓ ਜ਼ਰੂਰ ਪਾਵਾਂਗੇ।
ਵੱਧ ਤੋਂ ਵੱਧ ਵੀ ਜੁੜਿਓ ਆਪਣੇ ਨਾਲ ਅਤੇ ਆਪਣਾ ਸਪੋਰਟ ਕਰਿਓ।
ਹਾਂ
ਹਾਂਜੀ।
ਬਾਕੀ ਯਾਰ ਯਾਰਾਂ ਦੋਸਤਾਂ ਦੀ ਦੁਆ ਏ,
ਹਾਂ ਬਾਈ ਠੀਕ ਆ।
ਬਾਕੀ
ਠੀਕ ਹੈ ਨਹੀਂ?
ਬਾਕੀ ਨਹੀਂ ਬਾਈ ਤੇਰੀ ਮਿਹਨਤ ਵੀ ਹੁੰਦੀ ਆ ਹੁਣ ਜਿਹੜੀ ਤਾਂ ਮਿਹਨਤ ਕਰੀ ਵੀ ਬਾਈ, ਮਿਹਨਤ ਬਹੁਤ ਕਰੀ ਆ।
ਬਾਈ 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 ਨੇ ਮਿਹਨਤ ਵੀ ਬਹੁਤ ਕਰਦਾ ਯਾਰ, ਤੁਹਾਨੂੰ ਪਤਾ ਹੀ ਬਾਈ ਕੰਮ ਕਾਰ ਵਾਲਾ ਹੀ ਬੰਦਾ ਬਾਈ, ਕੰਮ ਕਾਰ ਵੀ ਦੇਖਦਾ ਬਾਈ ਨੇ, ਆਪਣੇ ਪਰਿਵਾਰ ਵੀ ਦੇਖਣਾ ਅਤੇ ਇਹ ਵੀ ਜਿਹੜਾ ਰੱਖਿਆ ਸ਼ੌਂਕ ਵੀ ਦੇਖਣਾ ਏ।
ਹਾਂ ਸਹੀ ਗੱਲ ਆ, ਸਹੀ ਗੱਲ ਆ।
ਬਸ ਇਹ ਥੋੜ੍ਹਾ ਮੇਨਟੇਨ ਕਰਨਾ ਔਖਾ ਜਿਹਾ ਹੁੰਦਾ ਬਸ।
ਹਾਂ ਚਲੋ ਕੋਈ ਨਹੀਂ ਬਾਈ, ਪਰਮਾਤਮਾ ਸਭ ਨੂੰ ਵਾਧਾ ਹੀ
ਹਾਂਜੀ ਹਾਂ। ਬਾਤ ਹਾਂਜੀ ਹਾਂ,
ਕੱਢੂੰਗਾ ਬਾਈ, ਟਾਈਮ ਕੱਢੂੰਗਾ।
ਕੱਢੂਗਾ। ਚਲੋ।
ਇੱਕ ਬੰਦਾ ਆਪਣਾ ਬਾਹਰ ਗਿਆ ਭਰਾ ਆਪਣਾ, ਉਹਨੂੰ ਬਹੁਤ ਚਾਅ ਆ ਕੱਲ੍ਹ ਨੂੰ ਬਾਜੀ, ਉਹ ਵੀ ਜ਼ਰੂਰ ਬਾਜੀ ਨਾਲ ਜੁੜੇ।
ਹਾਂ ਕਹਿੰਦਾ ਬਾਈ ਵੀਡੀਓ ਮੈਨੂੰ ਦਿਖਾਓ ਪਾਓ। ਹੁਣ ਬੱਚਿਆਂ ਨੂੰ ਕਹਿ ਕੇ ਹਟਿਆ, ਕਹਿੰਦਾ ਮੈਨੂੰ ਵੀਡੀਓ ਪਾਓ ਬੱਚਿਆਂ ਦੀ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਕੱਲ੍ਹ ਨੂੰ ਅਸੀਂ ਬਾਜੀ ਜਾਣਾ। ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਉੱਥੇ ਆਉਣ ਚੱਲੇ ਕੱਲ੍ਹ ਨੂੰ। ਮੈਂ ਕਿਹਾ ਕੋਈ ਨਹੀਂ, ਹੁਣ ਜਾ ਕੇ ਤੁਹਾਨੂੰ ਪਾਵਾਂਗੇ ਵੀਡੀਓ।
ਸ਼ਾਮ ਟਾਈਮ ਉਧਰ ਬੈਠਾ ਹੁੰਦਾ ਮੈਂ ਸ਼ਾਮ ਨੂੰ,
ਕੱਲ੍ਹ ਉਹ ਪੀ ਲੈਣਾ ਤੁਹਾਡਾ ਉਹਨੇ।
ਹਾਂ <laughs> ਅੱਛਾ,
ਜਿਹੜੇ ਫੋਨ ਕਰ ਲੈਂਦਾ, ਕਹਿੰਦਾ ਹਾਂ ਕਿਆ ਕਰਨ ਲੱਗਿਆ ਹੋਇਆ? ਮੈਂ ਕਿਹਾ ਦੱਸ, ਤੈਨੂੰ ਪਤਾ ਹੀ ਆ ਸ਼ਾਮ ਨੂੰ ਕਿਆ ਕਰਨਾ ਮੈਂ।
ਸ਼ਾਮ ਨੂੰ ਕਿਆ ਕਰਨਾ ਹੈ।
ਹਾਂ, ਤਾਂ ਅੱਠ ਵਜੇ ਫੋਨ ਕਰਦਾ ਵੀ ਆ ਤਾਂ ਉੱਥੇ
ਠੀਕ ਆ ਠੀਕ ਆ ਠੀਕ।
ਸੁਰਖੀ ਜੁੜਦੀ।
ਚਾਰ ਕੁ ਵਜੇ ਜੁੜਨੇ। ਹਾਂ, ਚਾਰ ਕੁ ਵਜੇ ਵੱਜੇ ਹੁੰਦੇ ਉੱਧਰ।
ਹੂੰ। ਹਾਂ ਚਲੋ ਬਾਕੀ ਬਾਈ ਅਸੀਂ ਤਾਂ ਅੱਜ ਦੀ Update ਆਹੀ ਦੇਣੀ ਸੀ ਤੁਹਾਨੂੰ ਵੀ ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਬਾਈ ਬਾਜੀ ਪਰ। ਠੀਕ ਹੈ ਜੀ, ਦੇਖਦੇ ਹਾਂ ਚਲੋ ਮਹਾਰਾਜ ਕਿਆ ਬਣਦਾ ਹੁਣ ਆਪਣਾ, ਹੈ ਨਾ। ਆਪਾਂ ਛੱਡਣਾ ਆਪਣਾ ਬੱਚਾ ਛੱਡਣਾ ਹੈ।
ਹਾਂਜੀ ਹਾਂ, ਬਾਕੀ ਬਾਈ ਮਿਹਨਤ ਬਾਈ ਨੇ ਬਾਈ ਰੱਜ ਕੇ ਕਰੀ, ਆਪਾਂ ਦੇਖਦੇ ਹੀ ਆ।
ਹਾਂ
ਬਾਕੀ ਭਾਗ ਲਾਣਾ ਤਾਂ ਰੱਬ ਦੇ ਹੱਥ 'ਚ ਹੀ ਆ।
ਹਾਂ ਠੀਕ ਆ ਠੀਕ ਆ।
ਬਾਕੀ ਕਿਸਮਤ ਆ ਬਾਕੀ, ਠੀਕ ਨਹੀਂ?
ਕਿਸਮਤ ਬਾਈ, ਕਿਸਮਤ ਕਿਸਮਤ।
ਆਪਾਂ ਨੇ ਕਿਹੜਾ ਹੁਣ ਇਕੱਲੇ ਜਾਣਾ ਉੱਥੇ ਯਾਰ।
ਹਾਂਜੀ ਹਾਂ, ਹਰੇਕ ਬੰਦਾ ਬਾਈ ਬਾਜੀ 'ਚ ਹਰੇਕ ਬੰਦਾ ਜਿੱਤਣ ਵਾਸਤੇ ਜਾਂਦਾ ਜੀ।
ਹਾਂ ਹਾਂ ਬਾਈ ਸਾਰੇ ਆਪਣੀ ਮਿਹਨਤ ਕਰਕੇ ਆਉਂਦੇ ਆ, ਤਿਆਰੀ ਕਰਕੇ ਆਉਂਦੇ ਆ।
ਜੇ ਸੌ ਕਬੂਤਰ ਉੜਿਆ ਬਾਈ, ਉੱਥੇ ਦੋ ਸੌ ਬੰਦਾ ਆਇਆ ਹੋਊਗਾ।
ਹਾਂ ਹਾਂਜੀ ਹਾਂ।
ਹੂੰ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਜਿਹੜੇ ਇੱਕ ਇੱਕ ਬੰਦੇ ਨਾਲ ਸ਼ੌਂਕ ਹੁੰਦਾ, ਇੱਕ ਨਾਲ ਕਬੂਤਰ ਸੰਭਾਲਿਆ ਹੁੰਦਾ, ਉਹ
ਹੂੰ ਹੂੰ
ਹੂੰ।
ਸ਼ੌਂਕ ਵਾਲਿਆਂ ਨੂੰ ਜ਼ਿਆਦਾ ਸ਼ੌਂਕ ਹੁੰਦਾ ਵੀ
ਹੂੰ।
ਹਾਂਜੀ ਹਾਂ।
ਬਾਈ ਹਾਸੀ ਮਜ਼ਾਕ ਵੀ ਸਾਡਾ ਚੱਲਦਾ ਰਹਿੰਦਾ।
ਮੈਂ ਕਹਿੰਦਾ ਮੈਂ ਕਿਹਾ ਹਾਂ, ਬਾਕੀ ਯਾਰ ਜਿੱਤ ਜਿਤਾਉਣ ਦਾ ਬਾਕੀ ਰੱਬ ਦੇਗਾ।
ਚਲੋ ਉਹ ਤਾਂ ਮਹਾਰਾਜ ਦੇ ਹੱਥ ਆ।
ਆਪਣਾ ਕਬੂਤਰ ਬਸ ਲਾਸਟ ਟਾਈਮ 'ਚ ਫਿਰਦਾ ਹੋਵੇ ਬਹੁਤ ਆਪਾਂ ਨੂੰ।
ਹਾਂਜੀ ਹਾਂ।
ਬਸ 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 ਠੀਕ ਆ ਠੀਕ ਆ ਠੀਕ ਆ। ਚਲੋ ਠੀਕ ਆ ਬਾਈ, ਹੈਂ ਇੰਨੀ ਕੁ ਛੋਟੀ ਜਿਹੀ Update ਕਬੂਲ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।